ਮੁੱਦੇ ਦੀ ਗੱਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਡੱਲਾ। Punjab ਦੇ ਵਿੱਚ ਕਈ ਮਸਲੇ ਗਰਮ ਹੋ ਗਏ ਨੇ। ਵਿਧਾਨ ਸਭਾ ਦਾ ਸੈਸ਼ਨ ਪੂਰਾ ਭਖ ਗਿਆ ਹੈ। ਟਿਕਟਾਂ ਦੀ ਵੰਡ ਨੂੰ ਲੈ ਕੇ ਸਿਆਸੀ ਰੱਸਾਕਸ਼ੀ ਤੇਜ਼ ਹੋ ਗਈ ਹੈ। Sukhbir Badal ਦੀ ਤੇ Captain Amrinder ਦੀ ਲੜਾਈ ਭਖ ਗਈ ਹੈ ਤੇ ਪੱਕੇ ਦੁਸ਼ਮਣ ਬਣ ਚੁੱਕੇ Navjot Singh Sidhu ਅਤੇ ਬਿਕਰਮ Majithia ਦੀ ਲੜਾਈ ਵੀ ਭਖ ਗਈ ਹੈ। ਵਿਧਾਨ ਸਭਾ ਦੇ ਵਿੱਚ ਵੀ ਅੱਜ ਇਹਨਾਂ ਦੋਹਾਂ ਲੀਡਰਾਂ ਦਾ ਭੇੜ ਮੁੜ ਨਜ਼ਰ ਆਇਆ। Captain Amrinder ਤੇ Sukhbir Badal ਨੇ ਵੀ ਅੱਜ ਵਿਧਾਨ ਸਭਾ 'ਚ ਇੱਕ ਦੂਸਰੇ ਤੇ ਤਿੱਖੇ ਹਮਲੇ ਕੀਤੇ। ਵਿਧਾਨ ਸਭਾ ਦੇ ਬਾਹਰ ਅੱਜ ਅੰਮ੍ਰਿਤਸਰ ਦੇ ਰੇਲ ਪੀੜਤਾਂ ਨੇ ਵੀ ਪ੍ਰੋਟੈਸਟ ਕੀਤਾ। ਬਿਕਰਮ Majithia ਦੀ ਮੌਜੂਦਗੀ ਦੇ ਵਿੱਚ ਉਹਨਾਂ ਨੇ ਕਿਹਾ ਕਿ Punjab ਦੀ ਸਰਕਾਰ ਆਪਣੇ ਵਾਅਦੇ ਵਫਾ ਨਹੀਂ ਕਰ ਰਹੀ ਹੈ। ਬਿਕਰਮ Majithia ਨੇ Navjot Singh Sidhu ਤੇ ਸਵਾਲ ਚੱਕੇ ਕਿ Navjot Singh Sidhu ਨੇ ਜੋ ਕੁਝ ਕਿਹਾ ਸੀ ਉਹ ਕੁਝ ਪੂਰਾ ਨਹੀਂ ਕੀਤਾ। ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਵਿਧਾਨ ਸਭਾ ਦੇ ਵਿੱਚ ਹੋਈਆਂ, ਖੂਬ ਰੌਲਾ ਰੱਪਾ ਪਿਆ।
ਜਲਿਆਂਵਾਲਾ ਬਾਗ ਦਾ ਜਦੋਂ ਸਾਕਾ ਹੋਇਆ, ਉਸ ਤੋਂ ਬਾਅਦ ਕੋਤਵਾਲੀ ਦੇ ਵਿੱਚ ਮੀਟਿੰਗ ਰੱਖੀ ਗਈ ਕੁਝ ਖਾਸ ਬੰਦਿਆਂ ਦੇ ਨਾਲ। ਉਹਨਾਂ ਖਾਸ ਬੰਦਿਆਂ ਦੇ ਵਿੱਚ ਸੁੰਦਰ Singh Majithia ਸੀ। ਇਹ ਆ ਹੈ। ਅਗਲੇ ਦਿਨ ਜਦੋਂ ਜਨਰਲ ਡਾਇਰ ਨੇ ਜਲਿਆਂਵਾਲੇ ਬਾਗ ਨੇੜੇ ਕੋਤਵਾਲੀ ਦੇ ਵਿੱਚ ਕੁਝ ਖਾਸ ਚੁਣੇ ਗਏ ਆਦਮੀਆਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਵਿੱਚ ਸੁੰਦਰ Singh Majithia ਸੀ। ਇਹਨਾਂ ਨੂੰ ਅਵਾਰਡ ਮਿਲਿਆ। ਆ ਬ੍ਰਿਟਿਸ਼ ਗੈਜ਼ਟ ਹੈ, ਇਹ ਦੇਖੋ ਜੀ, ਆ ਬ੍ਰਿਟਿਸ਼ ਗੈਜ਼ਟ ਹੈ।
ਇਹਨਾਂ ਨੇ ਅਵਾਰਡ ਲੈ ਲਿਆ।
ਆ ਬ੍ਰਿਟਿਸ਼ ਗੈਜ਼ਟ ਦੇ ਵਿੱਚ ਸਰਦਾਰ ਸੁੰਦਰ Singh Majithia ਨੂੰ ਇਹਦਾ ਅਵਾਰਡ ਮਿਲਿਆ। ਲਓ ਜੀ, ਹਾਂਜੀ ਹਾਂਜੀ, ਗੋਰਿਆਂ ਨੇ।
ਦੇਖੋ, ਪਹਿਲੀ ਗੱਲ ਤਾਂ ਜਿਹੜੇ ਦੇਸ਼ ਧਰੋਹੀ ਜਾ ਕੇ ਆਰਮੀ ਜਨਰਲ ਦੇ ਗਲੇ ਲੱਗਦੇ ਨੇ, ਜਿਹੜੇ ਸਾਡੇ ਜਵਾਨਾਂ ਨੂੰ ਸ਼ਹੀਦ ਕਰਦੇ ਨੇ, ਜਿਹੜਾ ਦੁਸ਼ਮਣ ਦੇਸ਼ ਲਗਾਤਾਰ ਸਾਡੇ ਦੇਸ਼ ਵਿੱਚ ਕੀ ਕਰਦਾ ਤੁਸੀਂ ਜਾਣਦੇ ਹੋ, ਜਿਹਨੂੰ ਸਾਰਾ ਦੇਸ਼ ਦੇਸ਼ ਧਰੋਹੀ ਕਹਿ ਰਿਹਾ, ਅੱਜ ਵੀ ਉਹਨਾਂ ਦੀ ਡਿਫੈਂਸ 'ਚ, ਇਹੋ ਜਿਹੇ ਬੰਦੇ ਦੀ ਗੱਲ 'ਚ ਮੈਂ ਕੋਈ ਟਿੱਪਣੀ ਨਹੀਂ, ਮੈਂ ਉਹਨੂੰ ਬੋਲਣ ਲਾਇਕ ਵੀ ਨਹੀਂ ਸਮਝਦੀ, ਕਿਉਂਕਿ ਦੇਸ਼ ਧਰੋਹੀ ਬਾਰੇ ਤਾਂ ਜਿੰਨਾ ਕਾ ਸਾਰਾ ਦੇਸ਼ ਉਹਨਾਂ ਬਾਰੇ ਬੋਲ ਰਿਹਾ। ਲੇਕਿਨ ਇਹ ਫਾਲਤੂ ਦੀ ਆਪਣੇ ਆਪ ਆਪਣੀ ਗੱਲਾਂ ਨੂੰ ਲੁਕਾਉਣ ਵਾਸਤੇ ਮੈਂ ਸਿਰਫ ਆਹੀ ਕਵਾਂਗੀ ਕਿ ਜੇ ਇਹੋ ਜਿਹੀ ਕੋਈ ਬਕਵਾਸ ਸੱਚ ਵੀ ਸੀਗੀ ਤੇ ਫਿਰ ਇਸ ਜਲਿਆਂਵਾਲਾ ਬਾਗ ਦੇ ਹਾਦਸੇ ਦੇ 6 ਸਾਲ ਦੇ ਬਾਅਦ ਉਹੀ ਮੇਰੇ ਪਰਦਾਦਾ ਜੀ ਨੂੰ ਸਰਬਸੰਮਤੀ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਹਿਲੇ ਪ੍ਰਧਾਨ ਸਿੱਖ ਕੌਮ ਨਹੀਂ ਨਿਯੁਕਤ ਕਰਦੀ।
ਮਗਰ ਇਹ ਨਾ ਸਮਝਣ, ਇਹ ਦਿਮਾਗ ਚੋਂ ਕੱਢ ਜਾਣ ਇਹ Sidhu ਵਰਗੇ ਗੱਦਾਰ ਲੋਕ ਕਿ ਮਜੀਠੀਏ ਨੂੰ ਇਹ ਚੁੱਪ ਕਰਾ ਦੇਣਗੇ। ਇਹ ਅੱਜ ਇਹ ਪਰਿਵਾਰਾਂ ਦੇ ਬਾਰੇ ਟਿੱਪਣੀ ਸ਼ੁਰੂ ਹੋ ਗਈ।
ਬੜੇ ਬੜੇ ਅਫਸੋਸ ਨਾਲ ਕਹਿਣਾ ਪੈਂਦਾ। ਫਿਰ ਜਦੋਂ ਗਾਂਧੀ ਪਰਿਵਾਰ ਬਾਰੇ ਟਿੱਪਣੀ ਹੁੰਦੀ ਹੈ ਤੇ ਫਿਰ ਕਿਉਂ ਤੁਸੀਂ ਐਕਸਪੰਜ ਕਰਦੇ ਹੋ? ਮੇਰਾ ਜੀ ਨਹੀਂ ਕਰਦਾ ਇਹ ਗੱਲਾਂ 'ਚ ਜਾਣ ਨੂੰ, ਮੇਰੇ ਕੋਲ ਵੀ ਬੜਾ ਇਹੋ ਜਿਹਾ ਮਟੀਰੀਅਲ ਹੈ। ਇਹ ਅਪੋਲੋ ਹਸਪੀਟਲ, ਫੋਰਟਿਸ ਹਸਪੀਟਲ ਕਿਹਦੀ ਘਰ ਦੀ ਦਾਖਲ ਰਹੀ ਸੀ, ਕਿਉਂ ਰਹੀ ਸੀ, ਮੈਂ ਇਹਨਾਂ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ because ਇਹ ਹੈ ਨਹੀਂ। ਮਗਰ ਅਫਸੋਸ ਹੈ ਕਿ ਇਹ ਨਹੀਂ ਕਿ ਸਾਡੀ ਜ਼ਬਾਨ 'ਚ ਅਸੀਂ ਕੁਝ ਗੱਲਾਂ ਨਹੀਂ ਕਰ ਸਕਦੇ, ਮਗਰ ਮੈਂ ਇਹੋ ਜਿਹੀ ਰਾਜਨੀਤੀ, ਘਟੀਆ ਰਾਜਨੀਤੀ ਜੋ Punjab ਦੀ ਵਿਧਾਨ ਸਭਾ 'ਚ ਜੇ ਲੋਕਾਂ ਦੇ ਮੁੱਦੇ ਦੀ ਗੱਲ ਕਰੋ, ਜੇ ਦੇਸ਼ ਦੀ ਗੱਲ ਕਰੋ, ਅੱਗਿਓਂ ਗਾਲਾਂ ਪੈਂਦੀਆਂ।
ਸੋ ਤੁਸੀਂ ਪੋਲੀਟੀਕਲ ਰਿਐਕਸ਼ਨ ਸਾਰੇ ਮਸਲਿਆਂ ਦੇ ਉੱਤੇ ਸੁਣੇ। ਸਿਆਸਤ ਪੂਰੀ ਤਰ੍ਹਾਂ ਭਖ ਗਈ ਹੈ ਔਰ ਮੈਂ ਇੱਕ ਦੋ ਟਿੱਪਣੀਆਂ Captain Amrinder ਤੇ ਬਿਕਰਮ Majithia ਤੇ Sidhu ਦੀ ਆਪਸੀ ਲੜਾਈ ਤੇ ਜ਼ਰੂਰ ਲਵਾਂਗਾ। ਉਸ ਤੋਂ ਬਾਅਦ ਮਨਮੋਹਨ Singh ਵਾਲੇ ਵੱਡੇ ਮਸਲੇ ਤੇ ਗੱਲ ਕਰਦੇ ਹਾਂ। ਔਰ ਇਹਦੇ ਨਾਲ ਇਹ ਵੀ ਦੱਸ ਦਵਾਂ ਕਿ ਅਕਾਲੀ ਦਲ ਨੇ ਆਪਣੇ ਪੁਰਾਣੇ ਉਮੀਦਵਾਰਾਂ ਨੂੰ ਨਵੇਂ ਤਰੀਕੇ ਦੇ ਨਾਲ ਪੇਸ਼ ਕਰਨ ਦੀ ਰਣਨੀਤੀ ਬਣਾ ਲਈ ਹੈ। ਚਰਨਜੀਤ ਅਟਵਾਲ ਜਿਹੜੇ ਕਿ ਰਾਖਵੇਂ ਕਰਨ ਦੀ ਸੀਟ ਜਲੰਧਰ ਤੋਂ ਚੋਣ ਲੜਨਗੇ, ਲਗਭਗ ਉਹਨਾਂ ਦਾ ਨਾਮ ਤੈਅ ਹੈ। ਔਰ ਬੀਬੀ ਜਗੀਰ ਕੌਰ ਨੂੰ ਵੀ ਹਲਕਾ ਖਡੂਰ ਸਾਹਿਬ ਤੋਂ ਉਤਾਰਿਆ ਜਾ ਸਕਦਾ ਹੈ, ਜਿੱਥੇ ਪਹਿਲਾਂ doctor Ranjit Singh Brahmpura member parliament ਸਨ। ਸੋ ਇਹ ਨਵੀਂ ਸਿਆਸਤ ਨਜ਼ਰ ਆ ਰਹੀ ਹੈ ਅਕਾਲੀ ਦਲ ਦੇ ਵਿੱਚ। ਔਰ ਫਤਿਹਗੜ੍ਹ ਸਾਹਿਬ ਤੋਂ ਇੱਕ ਪੁਰਾਣੇ ਪੁਲਿਸ ਅਫਸਰ ਹਰਮੋਹਨ Singh ਸੰਧੂ ਸਾਹਿਬ, ਉਹਨਾਂ ਦਾ ਜ਼ਿਕਰ ਵੀ Sukhbir Badal ਆਪਣੇ ਦੂਸਰੇ ਰਣਨੀਤਿਕ ਘਾੜਕਾਂ ਦੇ ਨਾਲ ਕਰਨ ਲੱਗ ਗਏ ਨੇ ਉਮੀਦਵਾਰ ਬਣਾਉਣ ਦੇ ਲਈ। ਇਹ ਸਾਰੇ ਪਹਿਲੂਆਂ ਦੇ ਉੱਤੇ ਗੱਲ ਕਰਾਂਗੇ। ਸਟੂਡੀਓ ਦੇ ਵਿੱਚ ਸਾਰੇ ਖਾਸ ਮਹਿਮਾਨ ਮੌਜੂਦ ਨੇ। ਮੇਰੇ ਨਾਲ ਸ਼੍ਰੀ ਹਿੰਦੂ ਤਖਤ ਤੋਂ ਵਰੁਣ ਮਹਿਤਾ ਸਾਹਿਬ, ਕਾਂਗਰਸ ਨੂੰ ਸਮਰਥਨ ਹੈ ਇਹਨਾਂ ਦਾ, ਔਰ ਸ਼੍ਰੋਮਣੀ ਅਕਾਲੀ ਦਲ ਦੀ ਪੋਲੀਟੀਕਲ ਅਫੇਅਰਸ ਕਮੇਟੀ ਦੇ ਮੈਂਬਰ ਨੇ ਜੀਵਨ ਧਵਨ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਜੈ ਮਹਾਦੇਵ।
ਸਤਿ ਸ਼੍ਰੀ ਅਕਾਲ ਜੀ।
ਔਰ ਭਾਰਤ ਭੂਸ਼ਣ ਕੌਸ਼ਿਕ ਜੀ, Bharatiya Janata Party north east cell ਦੇ ਸਾਡੇ ਆਗੂ ਨੇ। ਭਾਰਤ ਭੂਸ਼ਣ ਜੀ ਅੱਜਕੱਲ੍ਹ ਖੂਬ ਸੁਰਖੀਆਂ 'ਚ, ਇੱਕ ਵੀਡੀਓ ਵੀ ਕਹਿੰਦੇ ਵਾਇਰਲ ਹੋਈ ਹੈ। ਔਰ ਪ੍ਰੋਫੈਸਰ ਸੰਤੋਖ Singh ਔਜਲਾ ਸਾਹਿਬ ਸਾਡੇ ਨਾਲ ਮੌਜੂਦ ਨੇ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ। ਰਾਜਨੀਤਿਕ ਮਾਮਲਿਆਂ ਦੇ ਜਾਣਕਾਰ ਨੇ। ਪਹਿਲੀ ਟਿੱਪਣੀ ਔਜਲਾ ਸਾਹਿਬ ਤੋਂ ਲੈਂਦੇ ਹਾਂ। ਔਜਲਾ ਸਾਹਿਬ, ਵਿਧਾਨ ਸਭਾ 'ਚ ਮੁੱਦੇ ਤਾਂ ਵਿਚਾਰੇ ਨਹੀਂ ਗਏ, ਪਰ ਜਿਹੜੇ ਗੈਰ ਮੁੱਦੇ ਸੀ ਉਹ ਵਿਧਾਨ ਸਭਾ 'ਚ ਮੁੱਦੇ ਬਣੇ। ਅੱਜ ਪ੍ਰੋਟੈਸਟ ਵੀ ਕੀਤਾ ਰੇਲ ਕਾਂਡ ਦੇ ਪੀੜਤਾਂ ਨੇ, ਬਿਕਰਮ Majithia ਉਚੇਚੇ ਤੌਰ ਤੇ ਨਾਲ ਲੈ ਕੇ ਆਏ ਸੀ, ਕਹਿੰਦੇ ਮੈਂ ਵਿਧਾਨ ਸਭਾ 'ਚ ਉਹਨਾਂ ਦੀ ਗੱਲ ਵੀ ਚੱਕੂੰਗਾ। ਸਿੱਧਾ ਸਿੱਧਾ Sidhu ਤੇ ਇਲਜ਼ਾਮ ਲਾਇਆ ਉਹਨਾਂ ਨੇ ਵੀ ਤੁਸੀਂ ਕਿਹਾ ਸੀ ਵੀ ਮੈਂ ਕਿਸੇ ਤਰ੍ਹਾਂ ਦੀ ਇਹਨਾਂ ਨੂੰ ਦਿੱਕਤ ਨਹੀਂ ਆਉਣ ਦਊਂਗਾ, ਤੇ ਹੁਣ ਬਹੁਤ ਸਾਰੇ ਲੋਕ ਨੇ ਜਿਹੜੇ ਸੰਤੁਸ਼ਟ ਨਹੀਂ ਸਰਕਾਰੀ ਮੁਆਵਜ਼ੇ ਤੋਂ। ਦੂਜਾ ਪੱਖ ਇਹ ਹੈ ਕਿ ਵਿਧਾਨ ਸਭਾ ਦੇ ਵਿੱਚ ਹਰ ਰੋਜ਼ Navjot Singh Sidhu ਤੇ ਬਿਕਰਮ Majithia ਇੱਕ ਦੂਸਰੇ ਤੇ ਇਲਜ਼ਾਮ। Navjot Singh Sidhu ਨੇ ਤਾਂ ਅੱਜ ਬਹੁਤ ਪੁਰਾਣਾ ਇਤਿਹਾਸਕ ਜਿਹੜਾ ਮੁੱਦਾ ਸੀ ਮਜੀਠੀਆ ਪਰਿਵਾਰ ਦਾ, ਉਹ ਵੀ ਕੱਢ ਲਿਆ ਬਾਹਰ।
ਇਹ ਡੱਲਾ ਸਾਹਿਬ, ਇਹ ਹੈ ਵੀ ਸੈਸ਼ਨ ਜਿਹੜੇ ਛੋਟੇ ਹੋ ਰਹੇ ਨੇ ਵਿਧਾਨ ਸਭਾ ਦੇ,
ਨਹੀਂ, ਪਰ ਇਸ ਵਾਰ ਦਾ ਸੈਸ਼ਨ ਤਾਂ ਲੰਬਾ ਸੀ
ਨਹੀਂ, ਥੋੜ੍ਹਾ ਕੰਪੈਰੀਟਿਵ ਲੰਬਾ ਸੀਗਾ, ਪਰ ਜਿੰਨਾ ਹੋਣਾ ਚਾਹੀਦਾ ਉਨਾ ਨਹੀਂ ਸੀਗਾ।
ਜੀ। ਜੀ, ਐਤਕੀ ਜ਼ਿਆਦਾ ਮੁੱਦਿਆਂ 'ਚ ਘਿਰੀ ਨਹੀਂ ਕਾਂਗਰਸ ਦੀ ਸਰਕਾਰ।
ਇਸ ਕਰਕੇ ਹਾਂ, ਜਿਹੜਾ ਮੀਡੀਆ ਨਾ, ਸੋਸ਼ਲ ਮੀਡੀਆ ਖਾਸ ਕਰਕੇ, ਇਹਦੇ ਕਰਕੇ ਨੇਤਾਵਾਂ 'ਚ ਬੜੀ ਦੌੜ ਲੱਗੀ ਰਹਿੰਦੀ ਹੈ ਵੀ ਅਸੀਂ ਲਾਈਮਲਾਈਟ 'ਚ ਆਈਏ।
ਤੇ ਲੋਕ ਸਾਡਾ ਨੋਟਿਸ ਲੈਣ ਵੀ ਅਸੀਂ ਵੀ ਹੈਗੇ ਹਾਂ।
ਜੀ।
ਸੋ ਇਸ ਕਰਕੇ ਇਹ ਜਿਹੜੀ ਪਰਸਨਲ ਦੂਸ਼ਣਬਾਜ਼ੀ ਹੈ, ਉਹਦੇ ਟਾਈਮ ਜ਼ਿਆਦਾ ਖਰਾਬ ਹੁੰਦਾ। ਅਸਲ ਜਿਹੜੀਆਂ Punjab ਦੀਆਂ ਸਮੱਸਿਆਵਾਂ ਹੈਗੀਆਂ, ਬੇਰੁਜ਼ਗਾਰੀ ਹੈ, ਕਿਸਾਨੀ ਦਾ ਸੰਕਟ ਹੈ, ਨਸ਼ੇ ਹੈ, ਜਾਂ ਇੰਡਸਟਰੀ ਜਿਹੜੀ ਹੈ ਉਹਦੇ 'ਚ ਰਿਸੈਸ਼ਨ ਹੈ, ਹੋਰ ਵੀ ਬਹੁਤ ਸਾਰੀਆਂ ਹੈਗੀਆਂ ਸੋਸ਼ਲ ਪ੍ਰੋਬਲਮਸ ਹੈਗੀਆਂ। ਸੋ ਉਹਨਾਂ ਦੀ ਡਿਸਕਸ ਕਰਨ ਦੀ ਬਜਾਏ ਇਹ ਫਿਰ ਜਿਹੜੀਆਂ ਨਿੱਜੀ ਜਿਹੜੀਆਂ ਤੋਹਮਤਾਂ, ਇੱਕ ਦੂਜੇ ਦੇ ਇਲਜ਼ਾਮ ਲਾਉਣੇ।
ਜਿਹੜੀ ਵਿਕਰਮ Majithia ਤੇ Navjot Singh Sidhu ਦੀ ਸਿਆਸੀ ਲੜਾਈ ਹੈ, ਇਹਦੇ 'ਚ ਤੁਹਾਨੂੰ ਸਿਆਸੀ ਲੜਾਈ ਨਜ਼ਰ ਆਉਂਦੀ ਹੈ ਜਾਂ ਨਿੱਜੀ ਬਣ ਚੁੱਕੀ ਹੈ,
ਸੋ ਈਵਨ ਜਿਹੜੀ ਇਹ ਦਰਅਸਲ ਨਹੀਂ, ਇਹ ਦਰਅਸਲ ਨਾ ਕੀ ਹੈ, ਜਦੋਂ Navjot Singh Sidhu ਉੱਥੋਂ ਅੰਮ੍ਰਿਤਸਰ ਸੀ, ਫਿਰ Majithia ਦਾ ਬਾਅਦ 'ਚ ਹੈ। ਇਹ Majithia ਸਾਹਿਬ ਨੇ ਆ ਕੇ, ਕਿਉਂਕਿ ਸਰਕਾਰ ਸੀਗੀ, ਉਹ Sidhu ਦੀ ਜਿਹੜੀ ਪੋਲੀਟੀਕਲ ਸਪੇਸ ਸੀ ਇਹਨਾਂ ਨੂੰ ਬੜਾ ਸੀਮਤ ਕਰਤਾ। ਇੱਕ ਵਾਰੀ ਜਿੰਨੇ Sidhu ਦੇ ਬੰਦੇ ਸੀਗੇ ਸਾਰੇ ਆਜ਼ਾਦ ਖੜੇ ਕਰਕੇ, ਤਾਂ ਇਹਨਾਂ ਦੀ ਇੱਕ ਵਾਰੀ ਨਾ ਉਹ ਪੋਲੀਟੀਕਲ ਨਹੀਂ ਰਹੀ, ਹੁਣ ਇਹ ਪਰਸਨਲ ਦੁਸ਼ਮਣੀ 'ਚ ਤਬਦੀਲ ਹੋ ਚੁੱਕੀ ਹੈ।
ਤਬਦੀਲ ਹੋ ਗਈ, ਪਰਸਨਲ ਦੁਸ਼ਮਣੀ?
ਸੋ ਇਹ ਮੌਕਾ ਨਹੀਂ ਖੁੰਝਾਉਂਦੇ ਵੀ ਇੱਕ ਦੂਜੇ ਨੂੰ ਕਿੱਥੇ ਉਹਨੂੰ ਟਿੱਬੀ ਲਾਈ ਜਾ ਸਕਦੀ ਹੈ, ਨੁਕਸਾਨ ਪਹੁੰਚਾਇਆ ਜਾ ਸਕਦਾ। ਜਿਹੜਾ ਤੁਸੀਂ ਇਹ ਗੱਲ ਕੀਤੀ ਹੈ ਰੇਲ ਕਾਂਡ ਵਾਲਾ, ਰੇਲ ਕਾਂਡ ਵਾਲਾ ਮਸਲਾ ਵੀ ਇਹੀ ਹੈ ਵੀ ਉਹਨਾਂ ਨੂੰ ਕੌਣ ਲੈ ਕੇ ਆਇਆ? ਉਹਨਾਂ ਨੂੰ Majithia ਸਾਹਿਬ ਲੈ ਕੇ ਆਏ। ਤੇ Majithia ਸਾਹਿਬ ਜਿਹੜੇ ਆ,
ਨਹੀਂ, Majithia ਸਾਹਿਬ ਕਹਿੰਦੇ ਮੈਂ ਤਾਂ ਇਹਨਾਂ ਦੇ ਹੱਕ ਦੀ ਲੜਾਈ ਲੜ ਰਿਹਾ।
ਨਹੀਂ, ਉਹ ਉਦੋਂ ਵੀ ਸੀ ਨਾ, ਜਦੋਂ ਉਦੋਂ ਵੀ ਇਹਨਾਂ ਨੇ ਬਹੁਤ ਹੈ ਵੀ Sidhu ਜ਼ਿੰਮੇਵਾਰ ਹੈ।
ਜੀ
ਹੁਣ ਦੇਖੋ, ਇੱਕ ਆਪਾਂ ਆਬਜੈਕਟਿਵ ਦੇਖੀਏ ਵੀ ਦੁਸਹਿਰੇ ਵਾਲੇ ਦਿਨ ਲੋਕ ਰੇਲ ਲਾਈਨ ਤੇ ਖੜ੍ਹ ਜਾਂਦੇ ਆ ਤੇ ਰੇਲ ਗੱਡੀ ਆ ਜਾਂਦੀ, ਪਾਸੇ ਨਹੀਂ ਹਟਦੇ, ਤੇ ਇਹ 'ਚ Sidhu ਦਾ ਕੀ ਕਸੂਰ ਹੋ ਗਿਆ ਜੀ?
ਜੀ,
ਇਹੋ ਜਿਹੀਆਂ ਗੱਲਾਂ ਤੇ ਵੀ ਰਾਜਨੀਤੀ ਜਿਹੜੀ ਕਰਨੋਂ ਜਿਹੜੀ ਹੈ ਨਾ, ਸਾਡੇ ਰਾਜਨੀਤੀ ਜਿਹੜੇ ਨੇਤਾ ਹੈਗੇ ਨਹੀਂ ਹਟਦੇ। ਇਹ ਮਾੜੀ ਗੱਲ ਹੈ, ਕੋਈ ਚੰਗੀ ਗੱਲ ਨਹੀਂ ਹੈ।
ਨਹੀਂ ਹਟਦੇ ਜੀ। ਤੁਹਾਡੇ ਗੁਆਂਢੀ ਵੀ ਬੀਜੇਪੀ ਵਾਲੇ ਆ, ਤੁਹਾਡੀ ਟਿੱਪਣੀ, ਤੁਹਾਡਾ ਵੀ ਸਾਥ ਰਿਹਾ ਅੱਜ ਪੂਰਾ। ਤੁਹਾਡੀ ਨਜ਼ਰ 'ਚ Navjot Singh Sidhu ਤੇ ਵਿਕਰਮ Majithia ਦੀ ਲੜਾਈ ਇਹ Punjab ਲਈ ਉਸਾਰੂ ਹੈ, ਇਹ ਲੀਡਰਾਂ ਲਈ ਉਸਾਰੂ ਹੈ, ਇਹਨਾਂ ਦੋਨਾਂ ਲਈ?
ਨਿਗਾਰੂ ਹੈ, ਨਿਗਾਰੂ ਹੈ ਜੀ, ਕੋਈ ਉਸਾਰੂ ਨਹੀਂ ਹੈ, ਗਲਤ ਕੰਮ ਹੋ ਰਿਹਾ। ਇਹ Sidhu ਸਾਹਿਬ ਨੂੰ ਸ਼ੋਭਾ ਨਹੀਂ ਦਿੰਦਾ ਵੀ ਇਸ ਤਰ੍ਹਾਂ ਵਿਕਰਮ Majithia ਨੂੰ ਵਿਧਾਨ ਸਭਾ ਦੇ ਅੰਦਰ ਖੜ ਕੇ ਆ ਤੇਰੀ ਆ ਤੇਰੀ ਕਰਨਾ ਵੀ ਇਹ ਕੋਈ ਤਰੀਕਾ ਥੋੜਾ ਹੈਗਾ। ਆਪਾਂ ਅਨਪਾਰਲੀਮੈਂਟਰੀ ਵੇ ਨਾਲ ਕੰਮ ਨਾ ਨਾ ਕਰੀਏ।
Majithia ਸਾਹਿਬ ਠੀਕ ਨੇ?
Majithia ਸਾਹਿਬ ਤਾਂ ਖੜੇ ਹੋ ਕੇ ਆਪਣਾ ਸਪੀਕਰ ਸਾਹਿਬ ਵੱਲ ਨੂੰ ਮੂੰਹ ਕਰਕੇ ਗੱਲਾਂ ਕਰ ਰਹੇ ਨੇ, ਜਿਹੜਾ ਉਹਨਾਂ ਦਾ ਹੱਕ ਹੈ ਵਿਧਾਨ ਸਭਾ ਦੇ ਮੈਂਬਰ ਹੋਣ ਦੇ ਨਾਤੇ। ਅਤੇ Sidhu ਸਾਹਿਬ ਇੱਧਰੋਂ ਖੜੇ ਆਪਣੀ ਵੀਡੀਓ 'ਚ ਦੇਖਦੇ ਆ, ਉਹ ਐ ਭੱਜ ਭੱਜ ਪੈਂਦੇ ਨੇ ਜਿਵੇਂ ਕੋਈ ਗਲ ਫੜ ਲੈਣਾ ਹੁੰਦਾ। ਇਹ ਕੋਈ ਤਰੀਕਾ ਥੋੜਾ, ਬੰਦਾ ਥੋੜਾ ਡੈਕੋਰਮ 'ਚ ਰਵੇ।
ਜੀ ਜੀ, ਛੋਟੀ ਜਿਹੀ ਟਿੱਪਣੀ ਲੈ ਲਾਂ, ਫਿਰ ਮੈਂ
ਆਪਾਂ ਪੋਲਿਟਿਕਸ ਦੇ ਵਿੱਚ
ਨਹੀਂ, ਦੇਖੋ, ਗੱਲ ਪਤਾ ਕੀ ਹੈ, ਮੈਂ ਦੇਖਿਆ ਸਾਰਾ ਕੁਝ ਉਹ ਵੀ ਫਾਈਨਾਂਸ ਮਿਨਿਸਟਰ ਜਿਹੜਾ ਉਹਦੀ ਬਾਈਟ ਸਪੀਚ ਦੇ ਰਿਹਾ ਤੇ ਉਹਦੀ ਗੱਲ ਨਹੀਂ ਸੁਣੀ ਜਾ ਰਹੀ।
ਧਵਨ ਸਾਹਿਬ ਕੋਲ ਆਉਣਾ।
ਉਹਦੇ ਮੂਹਰੇ ਜਾ ਕੇ Sidhu ਦੀ ਜਿਹੜੀ ਜੱਫੀ ਪਾਈ ਆ ਜਨਰਲ ਉਹਦੇ ਨਾਲ, ਪਾਕਿਸਤਾਨ ਦੇ ਨਾਲ, ਉਹਨੂੰ ਦਿਖਾ ਕੇ ਲੱਗ ਰਿਹਾ, ਨਾਅਰੇ ਲਾ ਰਿਹਾ, ਉਹ ਬੋਲੀ ਜਾ ਰਿਹਾ। ਮੈਂ 8-10 ਮਿੰਟ ਉਹ ਬੋਲੀ ਗਿਆ, ਕੋਈ ਨਹੀਂ, ਸਾਰੇ ਬੈਠੇ ਮੈਂਬਰ ਦੇਖ ਰਹੇ ਵੀ ਕੀ ਹੋ ਰਿਹਾ, ਸਪੀਕਰ ਵੀ ਨਹੀਂ ਹਟਾ ਰਿਹਾ। ਉਦੋਂ ਮਗਰੋਂ ਜਾ ਕੇ Sidhu ਨੇ ਕਿਹਾ ਸਪੀਕਰ ਨੂੰ, ਜੀ ਇਹਨਾਂ ਨੂੰ ਤੁਸੀਂ ਕਹੋ ਕੁਝ, ਰੌਲਾ ਪਾ ਰਹੇ।
ਜੀ ਚਲੋ, ਇਹ ਅੱਜ ਵੀ
ਇਹ ਜਦੋਂ ਦੇਖੋ ਬਾਈਟ ਦੀ ਸਪੀਚ ਹੋ ਰਹੀ ਆ, ਉਦੋਂ ਮੁੜ ਕੇ ਹੋਰ ਮੌਕੇ ਆਉਣੇ। ਤੁਸੀਂ ਬਾਈਟ ਸ਼ੁਰੂ ਹੋਇਆ ਜੇ, ਬਾਈਟ ਦੀ ਸਪੀਚ ਸ਼ੁਰੂ ਹੋਇਆ, ਨਾਲ ਦੀ ਨਾਲ ਤੁਸੀਂ ਉਹਦੇ ਮੂਹਰੇ ਆ ਕੇ ਉਹ ਬੋਲ ਰਿਹਾ, ਉਹਦੇ ਮੂਹਰੇ ਜਿਹੜੇ ਆ ਤੁਸੀਂ ਰੌਲਾ ਪਾਓ, ਇਹ ਕੋਈ ਚੰਗੀ ਗੱਲ ਥੋੜ੍ਹਾ ਹੈਗੀ ਹੈ।
ਜੀ ਜੀ, ਛੋਟੀ ਜਿਹੀ ਟਿੱਪਣੀ ਜਦੋਂ ਫਿਰ ਮੈਂ ਧਵਨ ਸਾਹਿਬ ਨੂੰ।
ਫਿਰ Sidhu ਦਾ ਕਸੂਰ ਹੈ, ਕਿਸੇ ਬੰਦੇ ਨੂੰ ਪ੍ਰਵੋਕ ਕਰਦੇ ਆ।
ਆਪੋਜੀਸ਼ਨ ਕੀ ਕਵੇ, ਸ਼ਾਬਾਸ਼ ਸ਼ਾਬਾਸ਼ Sidhu, ਸ਼ਾਬਾਸ਼ ਸ਼ਾਬਾਸ਼।
ਜੀ
ਔਜਲਾ ਸਾਹਿਬ ਨੂੰ ਪੁੱਛੋ ਵੀ ਕਿਆ Sidhu ਨੂੰ ਸ਼ਾਬਾਸ਼ ਸ਼ਾਬਾਸ਼ ਕਰੀਏ ਅਸੀਂ?
ਨਹੀਂ, ਉਹ Sidhu ਤਾਂ ਹੈ ਹੀ ਨਹੀਂ। ਦੇਖੋ ਨਾ, Sidhu ਤਾਂ ਹੈ ਹੀ ਨਹੀਂ। ਫਾਈਨਾਂਸ ਮਿਨਿਸਟਰ ਸਪੀਚ ਦੇ ਯਾਰ,
ਅਰੇ ਸਾਹਿਬ, ਜੋ Sidhu ਨੇ ਕੰਮ ਕੀਤਾ ਉਹਨੂੰ ਸ਼ਾਬਾਸ਼ ਥੋੜਾ ਕਰਨਾ ਹੈਗਾ।
ਜੀ
ਗੁਰੂਦੇਵ, ਗੱਲ ਇਹ ਹੈ ਵੀ ਉਹ ਤਾਂ ਬੈਠਾ ਸਪੀਚ ਦੇ ਰਿਹਾ ਫਾਈਨਾਂਸ ਮਿਨਿਸਟਰ, ਜਦੋਂ Sidhu ਬੋਲਦਾ ਉਹ ਤਾਂ ਚਲ ਕਹਿੰਦੇ ਵੀ ਜਾਂ ਕੋਈ ਹੋਰ ਗੱਲ, ਉਹ ਮੌਕਾ ਕੀ ਹੈ? ਮੌਕਾ ਬੈਠ ਦੀ ਸਪੀਚ ਦਾ, ਤੇ ਉੱਥੇ ਜਾ ਕੇ ਰੌਲਾ ਪਾਉਣ ਦਾ ਤਾਂ ਕੋਈ ਤੁਕ ਹੀ ਨਹੀਂ ਬਣਦੀ।
ਜੀ, ਚਲੋ ਸਾਰਿਆਂ ਦਾ ਆਪਣਾ ਆਪਣਾ ਪੱਖ ਹੈ। ਅਕਾਲੀ ਦਲ ਦਾ ਪੱਖ ਕੀ ਹੈ? ਤੁਸੀਂ ਵਿਕਰਮ Majithia ਤੇ Navjot Sidhu ਦੇ ਇਸ
ਦੇਖੋ ਜਿਹੜੀ ਨਹੀਂ, ਪਹਿਲੀ ਗੱਲ ਤਾਂ ਮੈਂ ਇਸ ਗੱਲ ਨੂੰ ਕਹਿਣਾ ਕਿ ਜਿਸ ਵੇਲੇ ਕਾਂਗਰਸ ਡਿਲੀਵਰ ਨਹੀਂ ਕਰ ਸਕੀ ਔਰ ਆਪੋਜੀਸ਼ਨ ਦਾ ਧਿਆਨ ਵੀ ਦੂਜੇ ਪਾਸੇ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਕਿ ਜਿਹੜੇ ਮੁੱਦੇ Captain ਸਾਹਿਬ ਨੇ ਵਾਅਦੇ ਕੀਤੇ ਸੀ Punjab ਦੀ ਪਬਲਿਕ ਨਾਲ, ਉਹ ਕੋਈ ਵੀ ਪੂਰਾ ਨਹੀਂ ਹੋ ਸਕਿਆ। ਇਸ ਕਰਕੇ ਉਹਨਾਂ ਦੇ ਜਿਹੜੇ ਮੰਤਰੀ ਆ, ਉਹ ਦੂਜੇ ਪਾਸੇ ਉਲਝਾ ਕੇ ਵਿਧਾਨ ਸਭਾ ਦਾ ਟਾਈਮ ਖਰਾਬ ਕਰਦੇ ਆ। ਵਿਧਾਨ ਸਭਾ ਦਾ ਟਾਈਮ ਖਰਾਬ ਹੋਣ ਕਰਕੇ ਜਿਹੜੇ ਅਸਲੀ ਮੁੱਦੇ ਵਿਧਾਨ ਸਭਾ ਚੱਕਣੇ ਚਾਹੀਦੇ ਸੀ ਪਬਲਿਕ ਇੰਟਰਸਟ ਦੇ, ਉਹ ਰਹਿ ਜਾਂਦੇ ਆ। ਇਹ ਸਾਨੂੰ Punjab ਦੀ ਬਦਕਿਸਮਤੀ ਆ ਕਿ ਜਿਹੜੀਆਂ ਇਹ ਗੱਲਾਂ ਵਿਧਾਨ ਸਭਾ 'ਚ ਹੋ ਰਹੀਆਂ, ਇਹ ਜਾਂ ਤਾਂ Captain ਸਾਹਿਬ ਦਾ ਕੰਟਰੋਲ ਹੈ ਨਹੀਂ ਆਪਣੇ ਮੰਤਰੀਆਂ ਤੇ, ਇਹ ਸਪੀਕਰ ਸਾਹਿਬ ਵੀ ਦੇਖੋ ਜਿਸ ਵੇਲੇ ਉੱਥੇ ਬੈਠੇ ਆ ਚੁੱਪ ਕਰਕੇ ਤਮਾਸ਼ਾ ਦੇਖ ਰਹੇ ਆ। ਇਹ ਗੱਲਾਂ ਜਿਹੜੀਆਂ ਵਿਧਾਨ ਸਭਾ 'ਚ ਨਹੀਂ ਹੋਣੀਆਂ ਚਾਹੀਦੀਆਂ। ਵਿਧਾਨ ਸਭਾ ਜਿਹੜਾ ਹੈ ਉਹ ਪਬਲਿਕ ਦੇ ਕੰਮ ਲਈ ਹੈ ਔਰ ਪਬਲਿਕ ਦੇ ਕੰਮਾਂ ਲਈ ਇਹਨਾਂ ਨੂੰ ਲੈਣਾ ਚਾਹੀਦਾ। ਔਰ ਸਪੀਕਰ ਸਾਹਿਬ ਜੇ ਹੈ ਉਹ ਇਹਨਾਂ ਨੂੰ ਇਹ ਨਾ ਕਰਨ ਕਿ ਅਸੀਂ ਸਰਕਾਰ ਨੂੰ ਬਚਾਉਣ ਲਈ ਕੰਮ ਨਹੀਂ ਕਰਨਾ, ਪਬਲਿਕ ਲਈ ਹੈ ਤੇ ਪਬਲਿਕ ਦਾ ਟਾਈਮ ਨੂੰ ਸਿੱਧੇ ਯੂਟਿਲਾਈਜ਼ ਕੀਤਾ ਜਾਵੇ।
ਜੀ ਚਲੋ ਮੈਂ ਤੁਹਾਡੀ ਟਿੱਪਣੀ ਲੈ ਲਾਂ ਵਰੁਣ ਜੀ, ਕਾਂਗਰਸ ਦੇ ਪੱਖੋਂ ਕੀ ਕਹਿਣਾ ਚਾਹੋਗੇ?
ਡੱਲਾ ਜੀ, ਮੈਂ ਇੱਕ ਗੱਲ ਕਹਿਣੀ ਚਾਹਨਾ। ਦੇਖੋ, ਔਜਲਾ ਜੀ ਨੇ ਬੜੀ ਸਾਫ਼ ਤੇ ਸਪਸ਼ਟ ਲਫ਼ਜ਼ਾਂ 'ਚ ਗੱਲ ਕਹੀ। ਸਮਝ ਨਹੀਂ ਆਂਦਾ ਕਿ ਸਾਡੇ Punjab ਦੇ ਅੰਦਰ ਜਿਹੜੀ ਕੁਝ ਗੈਰ ਕਾਂਗਰਸੀ ਦਲ ਹੈ, ਉਹ ਕਿਉਂ ਹਾਸੋਹੀਣ ਗੱਲਾਂ ਕਰਨੀਆਂ ਸ਼ੁਰੂ ਹੋ ਗਏ ਨੇ। ਜੇ ਦੇਖੋ, ਕੋਈ ਵੀ ਰੂਲਿੰਗ ਪਾਰਟੀ ਜਾਂ ਓਪੋਜੀਸ਼ਨ ਹੋਣਾ ਇੱਕ ਲੋਕਤੰਤਰ ਹੈ, ਔਰ ਜੇ ਕਿਤੇ ਸਰਕਾਰ ਦੀ ਕੋਈ ਨਾਕਾਮੀ, ਉਹਨੂੰ ਓਪੋਜੀਸ਼ਨ ਨੂੰ ਚੱਕਣਾ ਵੀ ਲੋਕਤੰਤਰ ਹੈ, ਵੀ ਤੁਸੀਂ ਲੋਕਾਂ ਦੇ ਲਈ ਆਵਾਜ਼ ਬੁਲੰਦ ਕਰਨੀ ਹੈ। ਪਰ ਅੱਜ Punjab ਦਾ ਓਪੋਜੀਸ਼ਨ ਏਡਾ ਕਮਜ਼ੋਰ ਹੈ, ਇਹਨਾਂ ਦੀਆਂ ਆਪ ਦੀਆਂ ਜਿਹੜੀਆਂ ਗਲਤੀਆਂ ਇਹਨਾਂ ਨੂੰ ਜੀਣ ਨਹੀਂ ਦੇ ਰਹੀਆਂ। ਰੀਜ਼ਨ ਕੀ ਹੈ? ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਤੁਸੀਂ ਹੁਣ ਤੱਕ ਦੇ ਰਿਕਾਰਡ ਕੱਢ ਲਓ, ਬੇਸ਼ੱਕ ਪਿਛਲਾ ਸੈਸ਼ਨ ਕੱਢ ਲਓ, ਬੇਸ਼ੱਕ ਐਤਕੀ ਵਾਲਾ ਕੱਢ ਲਓ, ਸਰਦਾਰ ਵਿਕਰਮਜੀਤ Singh Majithia ਉਹਨਾਂ ਨੇ, ਕਿਉਂਕਿ ਬੀਜੇਪੀ ਦੀ ਮੈਂ ਗੱਲ ਹੀ ਨਹੀਂ ਕਰਦਾ ਕਿਉਂਕਿ ਉਹਨਾਂ ਕੋਲ ਗਿਣਤੀ ਨਹੀਂ ਹੈ, ਉਹ ਤਾਂ ਇਹ ਕਹਿੰਦੇ ਵੀ ਅਸੀਂ ਨਾਲ ਕਰਕੇ ਫੋਟੋ ਖਿਚਾ ਲਈਏ, ਇਹੀ ਬਹੁਤ ਹੈ।
ਨਹੀਂ, ਉਹਨਾਂ ਦੀ ਗਿਣਤੀ ਹੈ 3 ਨੇ।
ਉਹ ਨਹੀਂ, ਨਹੀਂ, ਫੋਟੋ ਖਿਚਾਉਣ ਜੋਗੇ ਆ, ਉਹ ਸਿਰਫ ਫੋਟੋ ਖਿਚਾਉਣ ਲਈ ਵੀ ਬੀਜੇਪੀ ਨਾਲ ਫੋਟੋ ਆ ਜਾਏ, ਇਹੀ ਬਹੁਤ ਖੁਸ਼ ਨੇ ਅਕਾਲੀ ਦਲ ਦੇ ਨਾਲ ਉਹਨਾਂ ਦੀ। ਅੱਛਾ, ਸੈਕੰਡਲੀ, ਜੇ ਤਾਂ ਸਰਕਾਰ ਟਾਈਮ ਨਹੀਂ ਬੋਲ ਸਕਿਆ, ਜੋ ਆਪੋਜੀਸ਼ਨ 'ਚ ਕਿੱਥੋਂ ਬੋਲਣਾ ਇਹਨਾਂ ਨੇ? ਦੂਜੀ ਗੱਲ, ਸਰਦਾਰ ਵਿਕਰਮਜੀਤ Singh ਮਜੀਠੀਏ ਜੇ ਹਾਊਸ ਦੇ ਅੰਦਰ ਹੁੰਦੇ ਆ ਤੇ ਉਹ ਬੜਾ ਲਹਿਜਾ ਉਹਨਾਂ ਦਾ ਹੋਰ ਹੋ ਜਾਂਦਾ, ਤੂੰ ਤੂੰ ਮੈਂ ਮੈਂ ਧਮਕਾਉਣ ਵਾਲਾ। ਜੇ ਬਾਹਰ ਆਂਦੇ ਆ, ਤੁਸੀਂ ਹੁਣ ਕੱਢ ਲਓ, ਉਹਨਾਂ ਨੂੰ ਪਤਾ ਹੈ ਕਿ ਮੇਰੀਆਂ ਅੰਦਰ ਦੀਆਂ ਗਲਤੀਆਂ ਨੂੰ, ਜਿਵੇਂ ਔਜਲਾ ਜੀ ਨੇ ਦੱਸਿਆ ਵੀ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਉਹਨੂੰ ਪਬਲਿਸ਼ ਕਰੇਗਾ, ਠੀਕ ਹੈ ਕਿ ਨਹੀਂ, ਉਹਨਾਂ ਦੀ ਗਲਤੀਆਂ ਨੂੰ। ਲੇਕਿਨ ਅੱਜ ਸਮਾਜ ਦੇ ਅੰਦਰ ਚਰਚਾ ਦਾ ਵਿਸ਼ੇ ਬਣਨ ਲਈ, ਅੱਜ Punjab 'ਚ ਆਪਣੇ ਆਪ ਨੂੰ ਇੱਕ ਬੜਾ ਵੱਡੇ ਧਿਰ ਦਾ ਆਗੂ ਸ਼ੋਅ ਕਰਨ ਦੀ ਸਰਦਾਰ ਵਿਕਰਮ Majithia ਨੂੰ ਹੋੜ ਲੱਗੀ ਹੈ। ਕਦੇ ਵਿਧਾਨ ਸਭਾ ਦੇ ਬਾਹਰ ਉਹ ਪਲਾਸਟਿਕ ਦੇ ਮੋਬਾਈਲ ਵੰਡਣੇ ਸ਼ੁਰੂ ਕਰ ਦਿੰਦੇ ਆ, ਕਦੇ ਬਿਜਲੀ ਦੇ ਬਿੱਲਾਂ ਵਾਲੇ ਕੱਪੜੇ ਪਾ।
ਨਹੀਂ ਚਲੋ ਉਹ ਤਾਂ ਗੱਲ ਸ਼ੋਭਾ ਵੀ ਨਹੀਂ, ਉਹ
ਮੇਰੀ ਡੱਲਾ ਜੀ, ਇੱਕ
ਉਹ ਡੱਲਾ ਜੀ, ਨਹੀਂ,
ਰਾਈਟ ਹੈ, ਉਹਦਾ ਰਾਈਟ ਹੈ।
ਮੋਬਾਈਲ ਤਾਂ ਉਹਦਾ ਰਾਈਟ ਹੈ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਉਹਦਾ ਜੀ ਗੱਲ ਸੁਣੋ।
ਨਹੀਂ, ਮੋਬਾਈਲ ਤਾਂ ਕਿਉਂਕਿ ਤੁਸੀਂ ਲਾਰਾ ਲਾਇਆ ਵੰਡੀ ਨੂੰ,
ਜਦੋਂ ਵਿਧਾਨ ਸਭਾ ਦਾ ਸੈਸ਼ਨ ਹੈ ਸਰ, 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 ਵਿਧਾਨ ਸਭਾ ਦਾ ਸੈਸ਼ਨ ਹੈ, ਜੇ ਤੁਸੀਂ ਇਹੀ ਮੁੱਦੇ ਲੈ ਕੇ ਹਾਊਸ ਦੇ ਅੰਦਰ ਸਰਕਾਰ ਤੋਂ ਸਵਾਲ ਪੁੱਛੋ ਨਾ, ਤੁਹਾਡੇ ਕੋਲ
ਉਹਦਾ ਜੀ ਬਾਹਰ ਜਾ ਕੋਈ ਮਰਜ਼ੀ ਕਰੀ ਜਾਣ, ਅੰਦਰ ਨਾ ਡਿਸਟਰਬੈਂਸ ਕਰਨ।
ਤੁਸੀਂ ਅੰਦਰ ਮੋਬਾਈਲ ਅਲਾਊਡ ਨਹੀਂ ਵਿਧਾਨ ਸਭਾ,
ਬਾਹਰ ਨਹੀਂ ਨਹੀਂ ਨਹੀਂ, ਤੁਹਾਡੇ ਕੋਲ ਬਾਹਰ ਧਰਨੇ ਤੇ ਪ੍ਰਦਰਸ਼ਨ ਕਰਨ ਲਈ ਬਾਕੀ ਦਾ ਸਮਾਂ ਹੈਗਾ ਨਾ, ਬਾਕੀ ਧਰਨੇ ਦੋ, ਬਾਕੀ ਨਹੀਂ ਨਹੀਂ, ਬਾਕੀ ਧਰਨੇ ਜੇ ਦੇਣੇ ਆ ਤੇ ਬਾਹਰ ਦਵੋ।
ਨਕਲੀ ਅਲਾਊਡ ਨਹੀਂ ਸ਼ਾਇਦ।
ਜਿਹੜਾ ਹਾਊਸ ਦਾ ਕੀਮਤੀ ਸਮਾਂ, ਜਿਹਦੇ ਤੁਹਾਨੂੰ ਭੱਤੇ ਮਿਲਨੇ, ਤੁਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰਨੀ ਹੈ, ਤੁਸੀਂ ਉਹਨੂੰ ਵੀ ਮੀਡੀਆ ਦੇ ਧਿਆਨ ਖਿੱਚਣ ਲਈ ਬਾਹਰ ਕਰਦੇ ਹੋ।
ਮਹਿਤਾ ਜੀ, ਇਹ ਹਾਊਸ ਦੇ ਅੰਦਰ ਨਹੀਂ ਹੋਇਆ, ਇਹ ਬਾਹਰ ਹੈ ਨਾ, ਬਾਹਰ ਤਾਂ ਹੋ ਸਕਦਾ ਨਾ, ਹਾਊਸ ਦਾ ਟਾਈਮ ਤਾਂ ਨਹੀਂ ਖਰਾਬ ਕੀਤਾ ਗਿਆ।
ਉਹ ਹਾਊਸ ਦੇ ਬਾਹਰ ਕਿੱਥੇ ਹੈ? ਮੈਂ ਉਹੀ ਕਹਿ ਰਿਹਾ ਨਾ, ਉਹ ਅੰਦਰ ਕਿਉਂ ਉਹ ਧਰਨੇ,
ਇਸ ਗੱਲ ਨੂੰ ਦੇਖੋ, ਤੁਸੀਂ ਗੱਲ ਕਲੀਅਰ ਕਰੋ।
ਉਹ ਤੁਸੀਂ ਮੇਰੀ ਗੱਲ ਸੁਣੋ, ਧਰਨੇ ਦੇਣ ਨੂੰ ਬਾਹਰ ਧਰਨੇ ਦੇਣ ਨਾ, ਧਰਨੇ ਬਾਹਰ ਦੇਣ।
ਮੈਂ ਤਾਂ ਜਿਹੜੀ ਨਹੀਂ, ਧਰਨਾ ਬਾਹਰ ਹੀ ਆ,
ਇੱਕ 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 ਇੱਕ
ਉਹਨਾਂ ਨੂੰ ਅੰਦਰ ਹੋਣਾ ਚਾਹੀਦਾ ਹੈ।
95 ਤੋਂ ਲੈ ਕੇ
ਹਾਊਸ ਦੇ ਬਾਹਰ ਆ।
ਜਦੋਂ ਸੈਸ਼ਨ ਦਾ ਸਮਾਂ, ਸੈਸ਼ਨ ਦਾ ਸਮਾਂ,
2002 ਤੱਕ ਤੁਹਾਡੇ ਮਾਤਰ 13 ਐਮਐਲਏ ਸੀਗੇ, ਸਾਰੇ ਸੈਸ਼ਨਾਂ 'ਚ ਬਾਹਰ ਖੜੇ ਰਹਿੰਦੇ ਸੀ ਕਾਲੇ ਕੱਪੜੇ ਪਾ ਕੇ।
ਓ ਯਾਰ
ਤੁਹਾਡੇ ਮਾਸਟਰ ਗੁਰਬੰਤਾ Singh ਦੇ ਸੁਪੁੱਤਰ ਜਿਹੜੇ ਚੌਧਰੀ ਜਗਜੀਤ Singh ਜੀ ਉਧਰ ਆਪੋਜੀਸ਼ਨ ਲੀਡਰ ਸਨ, ਹਰ ਵੇਲੇ ਕਾਲੇ ਕੱਪੜੇ ਉਹਨਾਂ ਦੀ ਕਾਰ 'ਚ ਹੀ ਰੱਖੇ ਹੁੰਦੇ ਸੀਗੇ।
ਚਲੋ,
ਵਿਧਾਨ ਸਭਾ ਜਾਣਾ, ਕਾਲੇ ਕੱਪੜੇ ਪਾਣੇ ਆ, ਲੌਬੀ 'ਚ ਖੜੇ ਹੋ ਜਾਣਾ।
ਬੀਜੇਪੀ ਦਾ
ਉਹ ਸਮਾਂ ਭੁੱਲ ਗਏ ਹੋ? ਅੱਜ ਤੁਸੀਂ ਸਾਨੂੰ ਤਿੰਨ ਤਿੰਨ ਜਾਣ ਲੱਗ ਗਏ ਹੋ,
ਨਹੀਂ ਨਹੀਂ ਗੱਲ
ਚਲੋ ਇੱਕ ਇੱਕ
ਅਸੀਂ ਫੋਟੋ ਖਿਚਾਣੇ। ਕਮਾਲ ਹੈ, ਦੱਸੋ ਹੱਦ ਹੋ ਗਈ ਹੈ।
ਚਲੋ ਇੱਕ ਇੱਕ ਕਰਕੇ,
ਬੀਜੇਪੀ ਦੇ ਲੀਡਰਸ਼ਿਪ, ਮੈਨੂੰ ਹਾਸਾ ਆਉਂਦਾ ਇਹਨਾਂ ਦੇ ਚਿਹਰੇ ਦੇਖ ਕੇ, ਕਿਉਂਕਿ ਇਹ ਕਰਦੇ ਕੀ ਹੈ ਕਿ ਇੱਕ ਦੇਖੋ ਰਾਉਂਡ ਟੇਬਲ ਜੇ ਗੱਲ ਹੈ, ਤੱਥਾਂ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਉਛਲ ਕੇ ਗੱਲ, ਠੀਕ ਹੈ ਕਿ ਨਹੀਂ?
ਵਾਹ ਜੀ ਵਾਹ। ਅਰੇ ਤੱਥਾਂ ਦੀ ਗੱਲ ਆ, 13 ਰਹਿ ਗਏ ਸੀਗੇ, ਕਾਲੇ ਕੱਪੜੇ ਪਾ ਕੇ ਬਾਹਰ ਖੜੇ ਰਹਿੰਦੇ ਸੀਗੇ।
ਨਹੀਂ ਨਹੀਂ, ਉਛਲ ਕੇ ਨਹੀਂ। ਅੱਛਾ, ਮੇਰੀ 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 ਗੱਲ ਸੁਣ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਗਈ ਤੁਹਾਡੀ ਗੱਲ।
ਮੇਰੇ ਕਹਿਣ ਦਾ ਡੱਲਾ ਜੀ ਭਾਵ ਕੀ ਹੈ ਕਿ ਅਕਾਲੀ ਦਲ ਨੇ ਵਿਰੋਧ ਕਰਨਾ ਜਦੋਂ ਧਰਨਿਆਂ ਦਾ, ਜਦੋਂ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਤੁਹਾਡੇ ਹਲਕੇ ਦੇ ਲੋਕ ਤੁਹਾਡੇ ਤੋਂ ਉਮੀਦ ਕਰਦੇ ਆ, Punjab ਦੇ ਲੋਕਾਂ ਨੇ ਤੁਹਾਨੂੰ ਇੱਕ ਪਾਰਟੀ ਦੇ ਤੌਰ ਤੇ ਦੇਖਿਆ, ਤੁਸੀਂ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰਨੀ ਹੈ, ਹਾਊਸ ਦੇ ਵਿੱਚ ਹੈ, ਧਰਨੇ ਦੇਣੇ ਬਾਹਰ ਦੇਵੋ।
ਚਲੋ ਚਲੋ ਮੈਂ ਇੱਕ ਸਵਾਲ ਲੈਣਾ ਔਜਲਾ ਸਾਹਿਬ। ਔਜਲਾ ਸਾਹਿਬ, ਔਜਲਾ ਸਾਹਿਬ, ਕਿਤੇ ਕਿਤੇ ਇਹ ਲੜਾਈ ਤਾਂ ਨਹੀਂ ਵੀ ਆਮ ਆਦਮੀ ਪਾਰਟੀ ਕਿਉਂਕਿ ਵੰਡੀ ਗਈ, Khaira ਸਾਹਿਬ ਨੇ ਆਪਣੀ ਪਾਰਟੀ ਬਣਾ ਲਈ, ਉਹ ਸੈਸ਼ਨ 'ਚ ਨਹੀਂ ਆ ਰਹੇ, ਕਿਤੇ ਇਹ ਲੜਾਈ ਤਾਂ ਨਹੀਂ
ਵੈਸੇ ਨਾ
ਸੀਐਲਪੀ
ਅਕਾਲੀ ਦਲ ਦੀ ਵੀ ਅਸੀਂ ਥੋੜਾ ਮਜ਼ਬੂਤੀ ਨਾਲ ਦਿਖਾਈਏ Punjab ਦੇ ਲੋਕਾਂ ਨੂੰ ਕਿ ਅਸਲ ਵਿਰੋਧੀ ਧਿਰ ਅਸੀਂ ਆ, ਆਮ ਆਦਮੀ ਪਾਰਟੀ ਜੀ।
ਨਹੀਂ, ਇਹ ਤਾਂ ਲੜਾਈ ਹੈਗੀ। ਦੇਖੋ, ਉਹ ਚਲੋ ਟੈਕਨੀਕਲੀ ਉਹ ਬੰਦੇ ਜ਼ਿਆਦਾ ਜਿੱਤ ਕੇ ਉਹ ਬਣ ਗਏ, ਪਰ ਅਕਾਲੀ ਉਹ ਬਣੇ ਕਿਹੜੀ ਸਪੇਸ ਤੇ ਆ? ਉਹ ਅਕਾਲੀ ਦਲ ਦੀ ਸਪੇਸ ਹੈ। ਅਕਾਲੀ ਦਲ ਆਪਦੀ ਸਪੇਸ ਦੁਬਾਰਾ ਲੈਣੀ ਚਾਹੁੰਦਾ, ਪਰ ਇਹ ਗਲਤੀ ਤੇ ਗਲਤੀ ਕਰ ਰਹੇ ਆ।
ਜੀ
ਜਿਵੇਂ ਹੁਣ ਧਵਨ ਸਾਹਿਬ ਨੇ ਕਿਹਾ ਵੀ ਜੀ ਉਹ ਕਾਂਗਰਸ ਦੇ ਬੜੀਆਂ ਫੇਲਰਸ ਹੈਗੀਆਂ ਤੇ ਉਹ ਭੜਕਾ ਦਿੰਦੇ ਇਹਨਾਂ ਨੂੰ। ਤੁਸੀਂ ਭੜਕਦੇ ਕਿਉਂ ਆ?
ਜੀ।
ਤੁਸੀਂ ਉਹਨਾਂ ਨੂੰ ਉੱਥੇ ਘੇਰੋ, ਤੁਸੀਂ ਉਹ ਬੇਰੁਜ਼ਗਾਰੀ ਤੇ ਘੇਰੋ, ਮਾਸਟਰਾਂ ਦਾ, ਟੀਚਰਾਂ ਦਾ ਅੰਦੋਲਨ ਉਹ ਤੇ ਘੇਰੋ। ਤੁਸੀਂ ਇਹ ਕਰੋਗੇ ਹੋਰ ਗੱਲਾਂ ਤਾਂ ਫਿਰ ਉਹ ਤਾਂ ਉਹ ਚਾਹੁੰਦੇ ਆ ਵੀ ਇੱਧਰ ਲੜਾਈ ਕਰੋ ਸਾਨੂੰ ਤੇ ਠੀਕ ਆ, ਲੋਕਾਂ 'ਚ ਬਦਨਾਮ ਹੋ ਤੇ ਸਾਡਾ ਫਾਇਦਾ ਹੋਵੇ।
ਡੱਲਾ ਜੀ, ਮੈਂ ਵੀ ਹਾਂ ਉਹੀ ਕਿਹਾ, ਹਾਊਸ ਦੇ ਅੰਦਰ ਬੋਲੋ।
ਸੋ ਇਹ ਜਿਹੜੀ Punjab ਦੀ ਪੋਲਿਟਿਕਸ ਹੈ, ਮੁੱਦਿਆਂ ਤੋਂ ਭਟਕ ਚੁੱਕੀ ਹੈ ਤੇ ਇਹ ਮੁੱਦਿਆਂ ਦੇ ਉੱਤੇ ਲਿਆਉਣ ਲਈ
ਹਾਂ ਹਾਂ,
ਪ੍ਰੋਫੈਸਰ, ਮੈਂ ਵੀ ਇਹੀ ਗੱਲ ਕਹੀ ਆ, ਮੈਂ ਵੀ ਇਹੀ ਗੱਲ ਕਿਹਾ ਕਿ Punjab ਦੇ ਲੀਡਰਾਂ ਨੇ ਜਿਹੜੀ
ਆਪੋਜੀਸ਼ਨ ਦਾ ਇਹ ਰੋਲ ਹੈ। ਆਪੋਜੀਸ਼ਨ ਦਾ ਜ਼ਿਆਦਾ ਇਹ 'ਚ ਰੋਲ ਬਣਦਾ ਵੀ ਉਹ ਸਰਕਾਰ ਨੂੰ ਭੱਜਣ ਨਾ ਦੇਵੇ, ਮੁੱਦਿਆਂ ਤੇ ਲੈ ਖੜਾ ਕਰੇ। ਇਹ ਤਾਂ ਨਿੱਜੀ ਦੁਸ਼ਮਣੀ ਦਾ ਮੁੱਦੇ ਤੋਂ ਤਾਂ
ਹਾਊਸ ਦੇ ਅੰਦਰ ਤੂੰ ਤੂੰ ਮੈਂ ਮੈਂ ਤੇ ਆ ਜਾਂਦੇ ਆ, ਉੱਥੇ ਤੁਸੀਂ ਇਸ਼ੂ ਚੱਕੋ ਨਾ ਹਾਲੇ।
ਚਲੋ।
ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਉੱਥੇ ਹੋਈ। ਉਹਨਾਂ ਨੇ ਸਿਰਫ ਸਾਨੂੰ ਮਤਲਬ ਕਿਹਾ ਸੀ ਕਿ ਆਪਣੇ ਫੈਮਲੀਆਂ ਨੂੰ 5-5 ਲੱਖ ਰੁਪਈਆ ਤੇ ਸਰਕਾਰੀ ਜੋਬ ਤੇ ਨਾਲ ਮਤਲਬ ਕਿ ਆਪਣੇ ਇੱਕ ਇੱਕ ਮਹੀਨੇ ਦਾ ਰਾਸ਼ਨ ਪਾਵਾਂਗੇ ਓਨਾ ਚਿਰ ਜਿੰਨਾ ਚਿਰ ਮਤਲਬ ਕਿ ਇਹਨਾਂ ਨੂੰ ਸਰਕਾਰੀ ਜੋਬ ਨਹੀਂ ਮਿਲਦੀ। ਪਰ ਇਹਨਾਂ ਨੇ ਕੋਈ ਸਰਕਾਰੀ ਜੋਬ ਨਹੀਂ ਦਿੱਤੀ, ਸਿਰਫ 5 ਲੱਖ ਰੁਪਏ ਤੋਂ ਇਲਾਵਾ ਇਹਨਾਂ ਨੇ ਕੋਈ ਮਦਦ ਨਹੀਂ ਕੀਤੀ।
ਮੇਰਾ ਜੀ ਬੇਟਾ ਮਰਿਆ, ਜਿਹੜਾ ਮੁੰਡਾ ਰਾਵਣ ਬਣਿਆ ਸੀ, ਉਹ ਮੇਰਾ ਬੇਟਾ ਸੀ ਦਲਬੀਰ Singh. ਤੇ ਜੀ ਕਿਨੇ ਅਸੀਂ ਇਹੀ ਮੰਗ ਕਰਨੇ ਆ ਸਰਕਾਰ ਕੋਲੋਂ, 5 ਲੱਖ ਰੁਪਈਆ ਬਹੁਤ ਨਹੀਂ ਹੈਗਾ ਬੱਚੇ ਦਾ, ਔਰ ਸਾਨੂੰ ਸਾਰੀ ਉਮਰ ਉਹਨੇ ਕਮਾਉਣਾ ਸੀ, ਸਾਰੀ ਉਮਰ ਸਾਡਾ ਬੁਢੇਪਾ ਕੱਢਣਾ ਸੀ।
ਕਿਉਂਕਿ ਆ ਜਿਹੜੀ ਕਾਂਗਰਸ ਸਰਕਾਰ ਹੈ Captain ਦੀ, ਕਹਿੰਦੀ ਕੁਛ ਹੈ, ਕਰਦੀ ਕੁਛ ਹੈ। ਆ ਚੋਰਾਂ ਦੀ ਸਰਕਾਰ ਹੈ, ਜਿਹਨੇ ਦੇਣਾ ਕੁਛ ਨਹੀਂ, ਇਕੱਲਾ ਖੋਹਣਾ ਹੀ ਹੈ। ਤੇ ਫਰਾਡ ਇੰਨਾ, ਫ੍ਰੀ ਮੈਡੀਕਲ ਸਹੂਲਤ ਦੀ ਬਜਾਏ ਕਾਰਡ ਬਣਾ ਰਹੇ ਆ ਕੈਂਸਰ ਦਾ, ਜਿਹਨੂੰ ਜਿਹੜੇ ਲੋਕਾਂ ਨੂੰ ਕੈਂਸਰ ਹੈ ਹੀ ਨਹੀਂ, ਜਾਣ ਕੇ ਉਹ ਸੋਚਦੇ ਕਿ ਇਹਦੇ ਨਾਲ ਫਰਾਡ ਨਾਲ ਅਸੀਂ ਆਪਣਾ ਡੰਗ ਟੂਕ ਕਰ ਲਾਂਗੇ, ਪਰ ਆ ਹੁਣ ਚੱਲਣ ਨਹੀਂ ਦੇਣਾ ਸੀ।
ਹੋਰ ਬੜਾ ਅਹਿਮ ਪੁਆਇੰਟ ਹੈ ਜਿਹਦੇ ਤੇ ਗੱਲ ਕਰਦੇ ਹਾਂ। ਕਾਂਗਰਸ ਡਾਕਟਰ ਮਨਮੋਹਨ Singh ਨੂੰ ਅੰਮ੍ਰਿਤਸਰੋਂ ਲੜਾਉਣ ਬਾਰੇ ਸੋਚ ਰਹੀ ਹੈ, ਇਹਦਾ ਕੀ ਅਸਰ ਪਏਗਾ Punjab ਤੇ? ਬਹੁਤ ਛੋਟੇ ਛੋਟੇ ਸ਼ਬਦਾਂ 'ਚ ਸਵਾਲ ਲਵਾਂਗੇ। ਔਰ ਇਹਦੇ ਨਾਲ ਨਾਲ ਚਰਨਜੀਤ ਅਟਵਾਲ ਨੂੰ ਕਹਿ ਦਿੱਤਾ ਕਿ ਤੁਸੀਂ ਤਿਆਰੀ ਕਰੋ। ਚਰਨਜੀਤ ਅਟਵਾਲ ਅੱਜ ਕੱਲ੍ਹ ਜਲੰਧਰ ਦੇ ਲੀਡਰਾਂ ਦੇ ਨਾਲ, ਅਕਾਲੀ ਦਲ ਦੇ ਲੀਡਰਾਂ ਦੇ ਨਾਲ ਰਾਬਤਾ ਬਣਾਉਣ ਲੱਗੇ ਨੇ। ਬੀਬੀ ਜਗੀਰ ਕੌਰ ਖਡੂਰ ਸਾਹਿਬ ਜਾ ਕੇ ਮੀਟਿੰਗਾਂ ਕਰਨ ਲੱਗ ਗਏ ਨੇ। ਅਕਾਲੀ ਦਲ ਨੂੰ ਉਮੀਦਵਾਰਾਂ ਦੀ ਤਲਾਸ਼ ਸੀ, ਨਵੇਂ ਉਮੀਦਵਾਰਾਂ ਦੀ ਬਜਾਏ ਪੁਰਾਣੇ ਉਮੀਦਵਾਰਾਂ ਤੇ ਹੁਣ ਅਕਾਲੀ ਦਲ ਰਾਜਨੀਤਿਕ ਗੋਟੀਆਂ ਫਿੱਟ ਕਰ ਰਿਹਾ। ਇਹ ਸਾਰੇ ਪੁਆਇੰਟਸ ਤੇ ਗੱਲ ਕਰਾਂਗੇ। ਵਰੁਣ ਜੀ, ਡਾਕਟਰ ਮਨਮੋਹਨ Singh ਦੀ ਜਿਹੜੀ ਸੋਚ ਹੈ ਅੰਮ੍ਰਿਤਸਰ ਤੋਂ ਲਿਆਉਣ ਲਈ, ਉਹਦੇ ਪਿੱਛੇ ਸੋਚ ਕੀ ਲੱਗਦੀ ਰਾਹੁਲ ਗਾਂਧੀ ਦੀ?
ਜੀ
ਬਹੁਤ ਸਾਰੇ ਲੋਕ ਜਿਹੜੇ ਸਿਆਸੀ ਮਾਹਰ ਨੇ, ਉਹ ਕਹਿੰਦੇ ਵੀ ਅਖੀਰ 'ਚ ਕਿਤੇ ਨਾ ਕਿਤੇ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਦਾ ਉਮੀਦਵਾਰ ਬਣਾਉਣਾ ਹੈ ਮਨਮੋਹਨ Singh ਨੂੰ, ਸੋ ਉਹਨਾਂ ਨੂੰ ਪਾਰਲੀਮੈਂਟ ਦੀ ਚੋਣ ਲੜਾ ਰਹੀ ਇਸ ਵਾਰ।
ਮੈਂ ਡੱਲਾ ਜੀ ਗੱਲ ਕਹਿਣਾ ਚਾਹੁੰਦਾ, ਦੇਖੋ ਕਾਂਗਰਸ ਪਾਰਟੀ ਨੇ ਹਮੇਸ਼ਾ ਇੱਕਮਤ ਹੋ ਕੇ ਲੋਕਾਂ ਦੀ ਗੱਲ ਸੁਣੀ ਹੈ ਕਿ ਲੋਕ ਕੀ ਚਾਹੁੰਦੇ ਨੇ, ਠੀਕ ਹੈ ਨਾ? ਪਾਰਟੀ ਨੇ ਵਿਚਾਰਧਾਰਾ ਨੂੰ ਲੈ ਕੇ ਲੋਕਾਂ 'ਚ ਜਾਣਾ। ਔਰ ਜਦੋਂ UPA 1 ਤੇ UPA 2 ਦੇ ਟਾਈਮ ਡਾਕਟਰ ਮਨਮੋਹਨ Singh ਦੀ ਜਿਹੜੀ ਕਾਰਗੁਜ਼ਾਰੀ ਹੈ, ਕਾਰਜਸ਼ੈਲੀ ਹੈ ਔਰ ਉਹਨਾਂ ਦੀਆਂ ਪਾਲਿਸੀਆਂ ਹਿੰਦੁਸਤਾਨ ਹੀ ਨਹੀਂ ਪੂਰੀ ਦੁਨੀਆ ਦੇ ਅੰਦਰ ਲੋਕਾਂ ਨੇ ਸਰਾਹਿਆ, ਸ਼ਲਾਘਾ ਕੀਤੀ ਹੈ।
ਮੋਦੀ ਦਾ ਮੁਕਾਬਲਾ ਹੋ ਜੂ ਫਿਰ ਕਾਂਗਰਸ ਤੋਂ?
ਮੈਂ ਕਹਿੰਦਾ ਜੀ ਡਟ ਕੇ ਲੋਕਾਂ ਨੇ ਹੁਣ ਦੇਖ ਹੀ ਲਿਆ ਨਾ ਕਿ ਮੋਦੀ ਵਾਲੇ ਤਾਂ ਸਿੱਧੇ ਜੁਮਲੇਬਾਜ਼ੀ ਵਾਲੀ ਸਰਕਾਰ ਰਹਿ ਗਈ ਹੈ। ਡਾਕਟਰ ਮਨਮੋਹਨ Singh ਨੇ ਤਾਂ UPA 1 ਤਾਂ ਹੀ UPA 2 ਆਇਆ ਸੀ, UPA 1 ਨੇ ਕੁਝ ਕੀਤਾ ਸੀ, ਤੇ ਇਹ ਤਾਂ ਪਹਿਲੇ 5 ਸਾਲਾਂ 'ਚ ਹੀ ਕਮਲੇ ਹੋ ਗਏ ਨੇ, ਕਿਉਂਕਿ ਕੀਤਾ ਹੀ ਨਹੀਂ ਲੋਕਾਂ ਦੇ ਲਈ, ਸਿਰਫ ਲੋਕਾਂ ਨੂੰ ਘੁਮਾਇਆ, ਸ਼ਹੀਦਾਂ ਦੀ ਸ਼ਹਾਦਤਾਂ ਕਰਾਤੀਆਂ ਇਹਨਾਂ ਨੇ ਚੱਕ ਕੇ। ਸੈਕੰਡਲੀ, ਕਾਂਗਰਸ ਪਾਰਟੀ ਨੇ ਜੇ ਡਾਕਟਰ ਮਨਮੋਹਨ Singh ਜੀ ਨੂੰ Punjab ਦੇ ਅੰਦਰ ਲੈ ਕੇ ਆ ਰਹੇ ਆ, ਰੀਜ਼ਨ ਬੀਇੰਗ ਕੀ ਹੈ ਕਿ ਇੱਕ ਤਾਂ Punjab ਦਾ ਕਾਂਗਰਸੀ ਵਰਕਰ ਚਾਹੁੰਦਾ, ਸੈਕੰਡਲੀ ਜਿਹੜੇ ਅੰਮ੍ਰਿਤਸਰ ਦੇ ਨਾਲ ਗੁਰੂ ਦੀ ਨਗਰੀ ਆ ਉਹਦੇ ਨਾਲ ਡਾਕਟਰ ਮਨਮੋਹਨ Singh ਜੀ ਦਾ ਬੜਾ ਜੁੜਾਵ ਹੈ। ਪਹਿਲਾਂ ਵੀ ਤੁਹਾਨੂੰ ਯਾਦ ਹੋਣਾ ਜਦੋਂ UPA 2 ਦੇ ਟਾਈਮ ਦੇ ਇਲੈਕਸ਼ਨ ਸੀਗੇ, ਉਸ ਟਾਈਮ ਵੀ ਅੰਮ੍ਰਿਤਸਰ ਦੇ ਅੰਦਰੋਂ ਲੋਕਾਂ ਨੇ ਵੀ ਔਰ ਕਾਂਗਰਸੀ ਵਰਕਰਾਂ ਨੇ ਵੀ ਮੰਗ ਰੱਖੀ ਸੀ ਵੀ ਡਾਕਟਰ ਮਨਮੋਹਨ Singh ਜੀ ਆਉਣ। ਔਰ ਖਾਸ ਤੌਰ ਤੇ ਜੇ ਅੱਜ ਡਾਕਟਰ ਮਨਮੋਹਨ Singh ਜੀ 2019 ਦੀ ਲੋਕ ਸਭਾ ਚੋਣਾਂ 'ਚ Punjab ਦੇ ਅੰਦਰੋਂ ਅੰਮ੍ਰਿਤਸਰ ਤੋਂ ਇਲੈਕਸ਼ਨ ਲੜਦੇ ਆ ਤੇ Punjab ਦੇ ਅੰਦਰ ਕਾਂਗਰਸ ਇੱਕ ਬੜੀ ਜਾਨ ਆਏਗੀ ਔਰ ਵਰਕਰਾਂ ਦਾ ਜੋਸ਼ ਹੈ ਅਤੇ ਲੋਕਾਂ ਉੱਥੇ ਦੇ ਲੋਕ ਜਿਹੜੇ ਪਿਆਰ ਕਰਦੇ ਆ।
ਚਲੋ ਮੈਂ ਔਜਲਾ ਸਾਹਿਬ ਕੋਲ ਜਾਵਾਂ ਜੀ। ਔਜਲਾ ਸਾਹਿਬ, ਇਹਦੇ ਪਿੱਛੇ ਕੀ ਰਣਨੀਤੀ ਹੋ ਸਕਦੀ ਕਾਂਗਰਸ ਦੀ? ਕੀ ਇਹ ਵੀ ਹੋ ਸਕਦੀ ਹੈ ਵੀ ਜੇ ਮਨਮੋਹਨ Singh ਨੂੰ ਅਸੀਂ ਪਾਰਲੀਮੈਂਟ ਦੀ ਚੋਣ ਲੜਾਉਂਦੇ ਆ, ਇੱਕ ਤਾਂ ਉਹਨਾਂ ਨੂੰ ਪ੍ਰਧਾਨ ਮੰਤਰੀ ਦਾ ਉਮੀਦਵਾਰ ਐਲਾਨਦੇ ਆ, ਇਨ ਕੇਸ ਕਾਂਗਰਸ ਕੋਲੇ ਮੈਜੋਰਿਟੀ ਨਹੀਂ ਆਉਂਦੀ ਜਾਂ ਕਿਤੇ ਗਠਬੰਧਨ ਬਣਾਉਣ ਦੀ ਨੌਬਤ ਆ ਜਾਂਦੀ ਹੈ ਤੇ ਕਾਂਗਰਸ ਡਾਕਟਰ ਮਨਮੋਹਨ Singh ਨੂੰ ਅੱਗੇ ਕਰੂਗੀ। ਡਾਕਟਰ ਮਨਮੋਹਨ Singh ਦੇ ਨਾਮ ਤੇ ਤਾਂ ਮੈਨੂੰ ਲੱਗਦਾ ਕਿਸੇ ਨੂੰ ਇਤਰਾਜ਼ ਨਹੀਂ ਹੋਣਾ, ਭਾਵੇਂ ਮਮਤਾ ਹੈ, ਭਾਵੇਂ ਚੰਦਰਬਾਬੂ ਨਾਇਡੂ ਹੈ ਜਾਂ ਕੋਈ ਵੀ ਦੇਸ਼ ਦਾ ਲੀਡਰ ਹੈ ਭਾਵੇਂ।
ਉਹਦਾ ਡਿਪੈਂਡ ਕਰਦਾ ਵੀ ਕਾਂਗਰਸ ਦੀਆਂ ਕਿੰਨੀਆਂ ਸੀਟਾਂ ਹੁੰਦੀਆਂ।
ਜੀ।
ਇਹ ਤੇ ਜਿਹੜੀ ਮੈਂ ਸਮਝਦਾ ਨਾ ਗੱਲ ਉਹ ਹੈਗੀ ਆ ਵੀ ਦੇਸ਼ ਦੀ ਇਕਨੋਮੀ 'ਚ ਮਨਮੋਹਨ Singh ਉਹਨਾਂ ਦਾ ਕੀ ਰੋਲ ਰਿਹਾ ਤੇ ਮੋਦੀ ਦਾ ਕੀ ਰੋਲ ਰਿਹਾ।
ਜੀ।
As a economist, as a economic ਕਹਿ ਲਓ ਤੁਸੀਂ।
ਜੇ ਮਨਮੋਹਨ Singh ਨੂੰ ਅੰਮ੍ਰਿਤਸਰੋਂ ਪਾਰਲੀਮੈਂਟ ਦੀ ਚੋਣ ਲੜਾਉਂਦੀ ਹੈ ਕਾਂਗਰਸ, ਦੇਸ਼ ਦੀ ਸਿਆਸਤ ਤੇ ਮਨਮੋਹਨ Singh ਦਾ ਲੋਕ ਸਭਾ ਦੀ ਚੋਣ ਲੜਨ ਦਾ ਫਰਕ ਪਊਗਾ?
ਬਿਲਕੁਲ, ਦੇਖੋ ਉਹ ਜਿਹੜਾ ਨਾ ਜਿਸ ਕਿਸਮ ਦੀ ਇਕਨੋਮਿਕ ਡਿਵੈਲਪਮੈਂਟ ਮਨਮੋਹਨ Singh ਵੇਲੇ ਹੋਈ ਹੈ, ਉਹ ਲੋਕਾਂ ਨੂੰ ਯਾਦ ਹੈ।
ਜੀ।
ਬੀਜੇਪੀ ਦਾ ਸਭ ਤੋਂ ਵੱਡਾ ਜਿਹੜਾ ਸੀ ਨਾ ਸਪੋਰਟਰ, ਉਹ ਸੀਗਾ ਛੋਟਾ ਵਪਾਰੀ।
ਜੀ।
ਛੋਟਾ ਵਪਾਰੀ ਜਿਹੜਾ ਡੀਮੋਨੇਟਾਈਜੇਸ਼ਨ ਤੇ ਜੀਐਸਟੀ ਨੇ ਉਹਦਾ ਬੁਰਾ ਹਾਲ ਕਰਤਾ। ਸੋ ਉਹ ਜਿਹੜੇ ਆ ਬੰਦੇ, ਉਹ ਸਾਰੇ ਹੀ ਜੇ ਮਨਮੋਹਨ Singh ਦੀ ਲਾਈਮਲਾਈਟ 'ਚ ਹੁੰਦੇ ਆ, ਉਹ ਬਹੁਤ ਵੱਡਾ ਤਬਕਾ ਛੋਟੇ ਵਪਾਰੀਆਂ ਦਾ ਆਲ ਓਵਰ India. ਉਹਦਾ ਕਾਂਗਰਸ ਨੂੰ ਫਾਇਦਾ ਹੋਇਆ।
ਮਤਲਬ ਰਾਹੁਲ ਗਾਂਧੀ ਇਹ ਆਸ ਦਿਖਾਉਣਾ ਚਾਹੁੰਦਾ ਮਨਮੋਹਨ Singh ਦੇ ਜ਼ਰੀਏ ਕਿ ਮਨਮੋਹਨ Singh ਸਰਗਰਮ ਹੈ ਹਜੇ।
ਹਾਂ, ਮਨਮੋਹਨ Singh ਹੁਣੀ ਆ ਕੇ ਫਿਰ ਇਕਨੋਮਿਕ ਰਿਵਾਈਵਲ ਕਰਨਗੇ, ਤੁਹਾਡੀਆਂ ਮੁਸ਼ਕਲਾਂ ਦਾ ਹੱਲ ਮੋਦੀ ਤੋਂ ਨਹੀਂ ਹੋਣਾ, ਇਹ ਮਨਮੋਹਨ Singh ਹੁਣੀ ਕਰ ਸਕਦੇ ਆ। ਸੋ ਕਾਂਗਰਸ ਜਿਹੜੀ ਹੈ,
ਤੁਸੀਂ ਰਾਜਨੀਤਿਕ ਵਿਸ਼ਿਆਂ ਦੇ ਮਾਹਰ ਹੋ, ਤੁਹਾਡੀ ਨਜ਼ਰ 'ਚ ਮਨਮੋਹਨ Singh ਤੇ ਨਰਿੰਦਰ ਮੋਦੀ ਦਾ ਦੇਸ਼ ਦੇ ਆਰਥਿਕ ਵਿਕਾਸ ਪੱਖੋਂ ਥੋੜੀ ਛੋਟੀ ਜਿਹੀ ਤੁਲਨਾ, ਕੌਣ ਜ਼ਿਆਦਾ ਕਾਮਯਾਬ ਰਿਹਾ? ਤੁਸੀਂ ਦੋਨੇ ਪ੍ਰਧਾਨ ਮੰਤਰੀਆਂ ਦਾ ਕਾਰਜਕਾਲ।
ਨਹੀਂ ਦੇਖੋ ਮਨਮੋਹਨ Singh ਦਾ ਤਾਂ ਕੋਈ ਮੁਕਾਬਲਾ ਨਹੀਂ ਹੈ।
ਜੀ
ਮੈਂ ਤੁਹਾਨੂੰ ਇਹ ਕਹਿ ਦੇਖਦਾ ਵੀ ਉਹ ਬੰਦੇ ਨੇ ਜਿੰਨੀ ਦੂਰ ਦ੍ਰਿਸ਼ਟੀ ਨਾਲ ਕੰਮ ਕੀਤਾ, ਜਿਹੜੇ ਕਾਨੂੰਨ ਬਣਾਏ, ਜਿਹੜਾ ਉਹਨੇ ਦਿੱਤਾ ਦੇਸ਼ ਦੇ, ਜਿਹੜੀ ਇਹਨੂੰ ਅਸੀਂ ਇਹਨੂੰ ਇਕਨੋਮਿਕ ਡਿਵੈਲਪਮੈਂਟ, ਪੋਲੀਟੀਕਲ ਡਿਵੈਲਪਮੈਂਟ ਕਹਿੰਦੇ ਵੀ ਸਟੇਟ ਨੂੰ ਕਿੰਨਾ ਉਹਨੇ ਮਜ਼ਬੂਤ ਕੀਤਾ। ਉਹ ਰਾਈਟ ਟੂ ਇਨਫੋਰਮੇਸ਼ਨ ਐਕਟ ਹੈ, ਰਾਈਟ ਟੂ ਫੂਡ ਐਕਟ ਹੈ, ਰਾਈਟ ਟੂ ਐਜੂਕੇਸ਼ਨ ਐਕਟ ਹੈ, ਮਨਰੇਗਾ, ਇਹ ਜਿਹੜੇ ਕਾਨੂੰਨ ਆ ਨਾ, ਇਹ ਇੱਕ ਬਹੁਤ ਵੱਡੇ ਕਾਨੂੰਨ ਹੈ, ਦੁਨੀਆ 'ਚ ਇਹਨਾਂ ਦੀ ਮਿਸਾਲ ਨਹੀਂ ਮਿਲਦੀ। ਉਹਦਾ ਸਿਹਰਾ ਮਨਮੋਹਨ Singh ਨੂੰ ਜਾਂਦਾ ਤੇ ਉਹ ਲੋਕਾਂ ਨੂੰ ਯਾਦ ਆ ਜੀ ਵੀ ਮਨਮੋਹਨ Singh ਵੇਲੇ ਇਕਨੋਮਿਕ ਪੋਜੀਸ਼ਨ ਕੀ ਸੀ ਦੇਸ਼ ਦੀ ਤੇ ਹੁਣ ਕੀ ਹੈ। ਸੋ ਉਸ ਫਰੰਟ ਤੇ ਕਾਂਗਰਸ ਜਿਹੜੀ ਹੈ ਉਹ ਮੋਦੀ ਨੂੰ ਘੇਰਨਾ ਚਾਹੁੰਦੀ।
ਜੀ ਹਾਂਜੀ, ਹੁਣ ਮੈਂ ਬੀਜੇਪੀ ਦੀ ਟਿੱਪਣੀ ਲਵਾਂ, ਫਿਰ ਧਵਨ ਸਾਹਿਬ ਕੋਲੇ ਆਉਂਗਾ।
ਦੇਖੋ ਜੀ, ਗੱਲ ਮੈਂ ਇੱਕੋ ਹੀ ਕਹਿਣਾ ਚਾਹੁੰਦਾ, ਡਾਕਟਰ ਸਾਹਿਬ ਜਿੱਥੋਂ ਮਰਜ਼ੀ ਲੜਨ, ਉਹਨਾਂ ਦੀ ਪਾਰਟੀ ਦਾ ਉਹਨਾਂ ਦਾ ਆਪਣਾ ਡਿਸੀਜਨ ਹੈ, ਹਿੰਦੁਸਤਾਨ ਦੇ ਵਾਸੀ ਨੇ, ਜਿੱਥੋਂ ਮਰਜ਼ੀ ਲੜਨ, ਸਾਨੂੰ ਕੋਈ ਇਤਰਾਜ਼ ਨਹੀਂ, ਬਥੇਰੇ ਉਮੀਦਵਾਰ ਨੇ, ਕੋਈ ਇਹੋ ਗੱਲ ਅਰੇ Sidhu ਸਾਹਿਬ ਤੋਂ ਪਹਿਲਾਂ ਵੀ ਦਿਆਲ Singh ਸੋਢੀ ਲੜਦੇ ਸੀਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਨਹੀਂ, ਪਰ ਤੁਹਾਡੇ ਕੋਲੇ ਤਾਂ ਅੰਮ੍ਰਿਤਸਰ ਕੋਈ ਉਮੀਦਵਾਰ ਨਹੀਂ ਲੱਭ ਰਿਹਾ। ਜੀ। Sidhu ਸਾਹਿਬ ਦੇ ਜਾਣ ਤੋਂ ਬਾਅਦ ਚਾਰ ਵਾਰ Sidhu ਜਿੱਤੇ। ਜੀ।
Sidhu ਸਾਹਿਬ ਕੋਲੋਂ ਨਹੀਂ ਆ ਗਏ ਸੀਗੇ,
ਨਹੀਂ, ਉਹ ਚਾਰ ਵਾਰ ਜਿੱਤੇ ਸੀ, ਪਰ ਪੰਜਵੀਂ ਵਾਰ Captain ਜਿੱਤ ਗਏ।
ਕੋਈ ਫਰਕ ਨਹੀਂ ਪੈਂਦਾ ਇਹਨਾਂ ਗੱਲਾਂ ਦਾ। ਪਾਰਟੀ ਜਿੱਤੀ ਸੀ, ਪਾਰਟੀ ਜਿੱਤੀ ਸੀ ਸਰ, ਪਾਰਟੀ ਜਿੱਤੀ ਸੀ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਅਰੁਣ ਜੇਟਲੀ ਖੜੇ ਉੱਥੋਂ,
ਦੂਸਰੀ ਗੱਲ ਜਿਹੜੀ ਗੱਲ ਕਰਦੇ ਨੇ ਔਜਲਾ ਸਾਹਿਬ ਵੀ,
ਨਹੀਂ, ਪਰ ਸਿਧਾਂਤਿਕ ਤੌਰ ਤੇ ਬੀਜੇਪੀ ਵਿਰੋਧ ਨਹੀਂ ਕਰ ਪਾਊਗੀ ਨਾ ਕਿ ਬਾਹਰੀ ਉਮੀਦਵਾਰ ਨੇ, ਕਿਉਂਕਿ ਜੇਟਲੀ ਸਾਹਿਬ ਆ ਕੇ ਲੜ ਚੁੱਕੇ ਪਹਿਲਾਂ,
ਸਰ ਮੈਂ ਕੁਝ ਵੀ ਨਹੀਂ ਕਹਿੰਦਾ ਮਨਮੋਹਨ
ਨਹੀਂ, ਮਨਮੋਹਨ Singh ਵੀ ਤਾਂ ਉੱਥੋਂ ਦੇ ਜੰਮਪਲ ਆ,
ਉੱਥੇ ਦੇ ਅੰਮ੍ਰਿਤਸਰ ਦੇ
ਉੱਥੋਂ ਦੇ ਜੰਪਲ
Singh ਦੇ ਬਾਰੇ
ਨੇ,
ਨਹੀਂ।
ਅਸੀਂ ਕੁਝ ਨਹੀਂ ਕਹਿੰਦੇ।
ਉਹ ਤਾਂ ਜੰਮਪਲ ਨਹੀਂ ਹੈ,
ਐ ਤਾਂ ਜੇਟਲੀ ਸਾਹਿਬ ਦੀ ਵੀ
ਅੰਮ੍ਰਿਤਸਰ ਦੇ।
ਉੱਥੇ
ਰਿਸ਼ਤੇਦਾਰੀ ਹੈ।
ਡਾਕਟਰ ਸਾਹਿਬ
ਪਰਿਵਾਰ ਹੈਗਾ ਉਹਨਾਂ ਦਾ।
ਹਾਂ,
ਜਿੱਥੋਂ ਮਰਜ਼ੀ ਲੜ ਜਾਣ, ਮੈਂ ਇਹਨਾਂ ਦੀ ਗੱਲ ਤੇ ਆ ਰਿਹਾ। ਇਹ ਕਹਿੰਦੇ ਨੇ ਡਾਕਟਰ ਸਾਹਿਬ ਆਉਣਗੇ, ਗਿਲੀ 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 ਕਰਨਗੇ, ਖਰਗੋਸ਼ ਦਾ ਹਾਥੀ ਬਣਾ ਦੇਣਗੇ।
ਇਹ ਗਿਲੀ ਗਿਲੀ ਕੀ ਹੁੰਦਾ?
ਉਹ ਗਿਲੀ ਗਿਲੀ ਜਾਦੂਗਰ ਕਰਦੇ ਹੁੰਦੇ ਨੇ ਜੀ।
ਆ ਜੀ
ਮੈਂ ਉਹਦੀ ਜਵਾਬ ਦੇਣ ਲੱਗਾ ਵੀ ਇਹ ਕਹਿੰਦੇ ਨੇ ਵੀ ਐਂ ਕਰ ਦੇਣਗੇ।
ਬੀਜੇਪੀ ਵਾਲਿਆਂ ਨੂੰ ਜ਼ਿਆਦਾ ਪਤਾ ਹੈ।
ਲੋਕਾਂ ਨੂੰ ਹਜੇ ਵੀ CWG ਯਾਦ ਹੈ, ਗੋਲ ਘੁਟਾਲਾ ਯਾਦ ਹੈ,
ਹਜੇ ਵੀ ਜਿਹੜੀਆਂ ਚੀਜ਼ਾਂ ਯਾਦ ਨਹੀਂ ਸਰ,
ਸਾਰੇ ਸਾਰੇ ਬਰੀ ਹੋ ਗਏ।
ਨਿਕਲਿਆ ਕੁਝ ਵੀ ਨਹੀਂ ਹੈ, ਨਿਕਲਿਆ ਕੁਝ ਵੀ ਨਹੀਂ ਹੈ, ਨਿਕਲਿਆ ਕੱਖ ਨਹੀਂ,
ਇਹ ਤਾਂ ਤੁਸੀਂ ਐਵੇਂ ਕਰੀ ਜਾਂਦੇ ਆ। ਹਜੇ ਤਾਂ ਤੁਹਾਡੇ ਰਾਬਰਟ ਵਾਡਰੇ ਦੀ ਹਜੇ ਇਨਕੁਆਇਰੀ ਚੱਲਦੀ ਪਈ ਹੈ,
ਨਹੀਂ, ਰੋਬਰਟ ਸਾਡਾ ਵਾਡਰਾ ਨਹੀਂ ਹੈਗਾ,
ਨਿਕਲਿਆ ਕੱਖ ਨਹੀਂ ਹੈ।
ਜਿਹਨੇ ਕਰੋੜਾਂ ਰੁਪਏ ਦਾ ਘੁਟਾਲਾ ਕਰ ਲਿਆ।
ਮੇਰਾ ਕੋਈ ਵਾਡਰਾ ਨਹੀਂ ਹੈਗਾ।
4.5 ਸਾਲ ਲੱਗ ਗਏ, 4.5 ਸਾਲ ਲੱਗ ਗਏ,
ਨਹੀਂ, ਚਲੋ ਹਜੇ ਤਾਂ ਰਫੇਲ ਦੀ ਵੀ ਮੰਗ ਹੈ ਵੀ
ਨਾ ਉਹ ਵੀ ਬੰਦ
ਸਰ,
ਜੇਪੀਸੀ ਬਣੇ ਉਹਨਾਂ।
ਹੈਗੀ ਆ।
ਰਫੇਲ ਦਾ ਕੀ ਬਣਿਆ? ਇਹਨਾਂ ਨੂੰ
ਨਹੀਂ ਚਲੋ
4.5 ਸਾਲ।
ਕੁਝ ਵੀ ਨਹੀਂ, ਐਵੇਂ ਕਾਗਜ਼ ਦੇ ਜਹਾਜ਼ ਬਣਾ ਬਣਾ ਉਡਾਈ ਜਾਂਦੇ, ਨੱਖਾਂ
ਉਹ ਤਾਂ ਨਹੀਂ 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 ਨਹੀਂ
ਪਹਿਲੇ ਐਨਡੀਏ ਚ
ਮਾਰੀ ਜਾਂਦੇ ਨੇ, ਸਵੇਰੇ ਕਰੀ ਜਾਂਦੇ ਨੇ।
ਕਾਗਜ਼ ਦੇ ਜਹਾਜ਼ ਨਹੀਂ ਨਹੀਂ
ਰੋਬਰਟ ਕੰਮ ਹੀ ਇਹਨਾਂ ਦਾ
ਤਾਬੂਤ ਵੇਚਤੇ, ਪਹਿਲੇ ਐਨਡੀਏ ਚ
ਬੱਚੇ
ਲਾਲਚ
ਤਾਬੂਤ
ਬੱਚੇ
ਗਲਤ ਗੱਲ ਹੈ ਜੀ।
ਵੇਚਤੇ, ਤਾਬੂਤ ਵੇਚਤੇ ਇਹਨਾਂ ਨੇ
ਤਿੰਨ ਗੁਣਾ ਜਹਾਜ਼ ਦੀ ਕੀਮਤ ਹੋ
ਕਿਹੜੇ
ਨਹੀਂ,
ਗਈ।
ਸਬੂਤ ਵਿੱਚ ਹੈ ਜੀ? ਸੁਪਰੀਮ ਕੋਰਟ ਨੇ ਬਰੀ ਕਰ
ਆਪਾਂ ਮੁੱਦੇ ਤੇ ਆਈਏ,
ਐਨਡੀਏ ਦੇ।
ਦਿੱਤਾ ਉਹਨਾਂ ਨੂੰ।
ਆਪਾਂ ਮੁੱਦੇ ਤੇ ਆਈਏ,
ਹਾਂ,
ਇਹ ਗੱਲਾਂ ਥੋੜਾ ਹੈਗੀਆਂ ਨੇ।
ਮੁੱਦੇ ਤੇ ਆਈਏ। ਤੁਹਾਡੀ ਨਜ਼ਰ ਦੇ ਵਿੱਚ ਆਰਥਿਕ ਨੀਤੀਆਂ ਮੋਦੀ ਸਾਹਿਬ ਦੀਆਂ ਆਰਥਿਕ ਨੀਤੀਆਂ ਦੀ ਦੇਣ ਕੀ ਰਹੀ ਹੈ? ਮੈਂ ਦੋ ਗੱਲਾਂ ਕਰੂੰਗਾ ਜਿਹੜੇ ਮੈਂ ਦੋ ਗੱਲਾਂ ਕਰੂੰ, ਮੈਂ ਦੋ ਗੱਲਾਂ ਕਰੂੰਗਾ, ਮੈਂ ਦੋ ਗੱਲਾਂ ਕਰੂੰਗਾ, ਮੈਂ ਦੋ ਗੱਲਾਂ ਕਰੂੰਗਾ।
ਅਰੇ 7.2 ਦੀ ਰੇਸ਼ੋ ਆ ਗਈ ਹੈ, ਆਰਥਿਕ ਨੀਤੀ ਨਾਲ ਹੀ ਸਾਹਿਬ ਆਈ ਹੈ ਨਾ।
ਜਿਹੜੀਆਂ ਪ੍ਰਾਪਤੀਆਂ ਬੀਜੇਪੀ ਵਾਲੇ ਦਿਖਾ ਰਹੇ ਨੇ ਹਰ ਜਗ੍ਹਾ, ਉਹ ਪ੍ਰਾਪਤੀਆਂ ਦਿਖਾ ਰਹੇ ਨੇ ਜਿਹੜਾ ਇੰਟਰਿਮ ਬਜਟ ਵਾਲਾ ਸੈਸ਼ਨ ਸੀ ਕਿ ਅਸੀਂ ਇਨਕਮ ਟੈਕਸ ਛੋੜ ਦੇਤੀ, ਅਸੀਂ ਕਿਸਾਨਾਂ ਨੂੰ 2000 ਦੇਤੇ, ਅਸੀਂ ਪੈਨਸ਼ਨ ਲਾਤੀ 3000 ਮਜ਼ਦੂਰਾਂ ਨੂੰ। ਇਹ ਪ੍ਰਾਪਤੀਆਂ ਨੇ ਜਿਹੜੀਆਂ, ਇਹ ਬਹੁਤ ਸੋਚ ਸਮਝ ਕੇ।
ਉਜਵਲਾ ਯੋਜਨਾ, ਬੇਟੀ ਪੜਾਓ ਬੇਟੀ ਬਚਾਓ, ਸੌਭਾਗਿਆ ਲక్ష్ਮੀ ਯੋਜਨਾ, ਇਹ ਸਾਰੀਆਂ ਯੋਜਨਾਵਾਂ ਸਾਡੀ ਸਰਕਾਰ ਨੇ ਸ਼ੁਰੂ ਕੀਤੀਆਂ ਔਰ
ਜੀ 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 ਜੀ
ਨਹੀਂ, ਪਹਿਲੀ
ਕਾਮਯਾਬ ਨੇ।
ਜੀ।
ਬੇਟੀ ਪੜਾਓ ਵਾਲਾ ਪਹਿਲਾਂ ਸੀ।
ਚਲੋ ਬੇਟੀ ਪੜਾਓ ਵਾਲਾ ਪੁਰਾਣਾ ਸੀ, ਚਲੋ ਨਹੀਂ, ਚਲੋ ਮੋਦੀ ਸਾਹਿਬ ਬ੍ਰਾਂਡ ਐਂਬੈਸਡਰ ਬਣ ਗਏ। ਧਵਨ ਸਾਹਿਬ, ਤੁਸੀਂ ਅਕਾਲੀ ਦਲ ਨਾਲ ਤੁਹਾਡਾ ਸੰਬੰਧ ਹੈ ਤੇ ਮੈਨੂੰ Badal ਸਾਹਿਬ ਦੇ ਬਿਆਨ ਯਾਦ ਹੈ, ਗੁਲਦਸਤਾ ਲੈ ਕੇ ਜਾਂਦੇ ਸੀ, ਉਹ ਕਹਿੰਦੇ ਸੀ ਮਨਮੋਹਨ ਸਾਹਿਬ ਕਦੀ ਨਹੀਂ ਮੋੜਦੇ ਸਾਨੂੰ Punjab ਨੂੰ।
ਡੱਲਾ ਸਾਹਿਬ, ਦੇਖੋ ਹਰ ਨਹੀਂ ਨਹੀਂ, ਮੈਂ ਦੱਸਦਾ, ਦੇਖੋ ਜੀ ਡੱਲਾ ਸਾਹਿਬ, ਹਰ
ਜੇ ਮਨਮੋਹਨ Singh Punjab ਚ ਆਉਂਦੇ ਨੇ ਤਾਂ ਬੀਜੇਪੀ ਲਈ, ਅਕਾਲੀ ਦਲ ਲਈ ਅੰਮ੍ਰਿਤਸਰ ਕੋਈ ਗੁੰਜਾਇਸ਼ ਹੈ ਜਾਂ ਨਹੀਂ ਹੈ?
ਨਹੀਂ ਨਹੀਂ, ਪੂਰੀ ਹੈ ਜੀ, ਦੇਖੋ ਐਸੀ ਕੋਈ ਗੱਲ ਨਹੀਂ ਆ।
ਮਨਮੋਹਨ Singh ਨੂੰ ਹਰਾ ਦੋਗੇ?
ਹਰ ਪਾਰਟੀ ਦਾ, ਮੈਂ ਡੱਲਾ ਸਾਹਿਬ ਦੇਖੋ, ਹਾਰ ਜਿੱਤ ਦੀ ਅਜੇ ਗੱਲ ਨਹੀਂ ਮੈਂ ਕਰ ਰਿਹਾ।
ਨਹੀਂ, ਮਨਮੋਹਨ Singh ਨੂੰ ਹਰਾ ਦੋ
ਹਰ ਪਾਰਟੀ ਦਾ ਆਪਣਾ ਰਾਈਟ ਹੈ, ਜਿਹੜੇ ਕੈਂਡੀਡੇਟ ਨੂੰ ਜਿੱਥੇ ਮਰਜ਼ੀ ਖੜਾ ਕਰੇ।
ਜੀ। ਨਹੀਂ, ਪਰ ਅਕਾਲੀ ਦਲ ਕੀ ਜੇ ਮਨਮੋਹਨ Singh ਅੰਮ੍ਰਿਤਸਰੋਂ ਲੜਦੇ, ਅਕਾਲੀ ਦਲ ਉਹਨਾਂ ਦੇ ਸਤਕਾਰ 'ਚ ਆਪਣਾ ਉਮੀਦਵਾਰ ਨਹੀਂ ਖੜਾ ਕਰੂ ਜਾਂ ਕਰੂ?
ਇਹ ਅਸੀਂ ਨਹੀਂ ਜੀ ਸਰਕਾਰ ਨਹੀਂ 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 ਨਹੀਂ, ਸਾਡਾ ਤਾਂ ਅਲਾਇੰਸ ਜੇ ਬੀਜੇਪੀ ਨਾਲ ਹੈਗਾ ਤਾਂ ਅਸੀਂ ਤਾਂ ਬੀਜੇਪੀ ਦੇ ਨਾਲ ਖੜੇ ਹਾਂ, ਤਾਂ ਬੀਜੇਪੀ ਦਾ ਜਿਹੜਾ ਵੀ ਕੈਂਡੀਡੇਟ ਹੋਊਗਾ,
ਜੀ ਜੀ ਜੀ
ਸੀਟ ਬੀਜੇਪੀ ਦੇ ਹੱਕ
ਬੀਜੇਪੀ ਦੀ ਸੀਟ ਤੇ ਬੀਜੇਪੀ ਦੇ ਨਾਲ ਅਕਾਲੀ ਦਲ ਮਜ਼ਬੂਤੀ ਨਾਲ ਖੜੂਗਾ ਜੀ।
ਬੀਜੇਪੀ ਨੇ ਲੜਨਾ।
ਜੀ
ਔਰ ਜਿਹੜੇ ਸਰਦਾਰ ਮਨਮੋਹਨ Singh ਦੇ ਟਾਈਮ 'ਚ ਘੁਟਾਲੇ ਹੋਏ ਆ, ਉਹ ਵੀ ਉਜਾਗਰ ਕਰਾਂਗੇ ਅਸੀਂ।
ਜੀ। ਨਹੀਂ, ਉਹ ਤਾਂ ਖਤਮ ਹੋ ਗਿਆ ਅਦਾਲਤਾਂ
ਨਹੀਂ, ਕੋਈ ਅਦਾਲਤ ਨਹੀਂ ਖਤਮ ਕੀਤੀ ਜੀ, ਬਥੇਰੇ ਆ।
ਤੁਹਾਡੀ ਪਾਰਟੀ ਦਾ ਸਿੱਖਾਂ 'ਚ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ।
ਹਾਂ ਚਲੋ
ਜੀ।
ਤੁਸੀਂ ਇਹ ਵਿਰੋਧ ਕਰੋਗੇ ਨਾ, ਤੁਹਾਨੂੰ ਸਾਰੇ Punjab 'ਚ ਭੁਗਤਣਾ ਪੈਣਾ।
ਦੇਖੋ, ਗੱਲ ਸੁਣੋ, ਜਿਹੜੀ ਸੱਚਾਈ ਆ, ਜੇ ਵਿਰੋਧ ਕਰਕੇ ਸੱਚਾਈ ਲੁਕਾ ਲਓ ਤਾਂ ਸੱਚਾਈਆਂ ਲੁਕਦੀਆਂ ਨਹੀਂ ਹੁੰਦੀਆਂ।
ਸੱਚਾਈ
ਪ੍ਰੋਫੈਸਰ ਸਾਹਿਬ, ਅਜੇ ਤਾਂ ਅਸੀਂ ਇਹ ਸੋਚਣ ਲੱਗ ਜਾਈਏ ਨੁਕਸਾਨ ਹੋ ਜਾਊਗਾ ਤਾਂ ਰਾਜਨੀਤੀ ਨਾ ਕਰੀਏ,
ਚਲੋ ਮੈਂ ਤੁਲਨਾ ਲੈ ਲਾਂ, ਮੈਂ ਤੁਲਨਾ ਲੈ ਲਾਂ ਤੁਹਾਡੀ ਨਜ਼ਰ
ਨਹੀਂ ਨਹੀਂ, ਫਿਰ
ਘਰ ਨੂੰ ਚਲੇ ਜਾਈਏ ਫਿਰ।
ਤੁਲਨਾ ਤੁਲਨਾ ਤੁਲਨਾ
ਦੇਖੋ, ਜਦੋਂ
ਮੈਂ
ਤੁਲਨਾ ਤੁਲਨਾ, ਮੈਂ ਆ ਗਿਆ, ਆ ਗਿਆ,
ਨਹੀਂ ਨਹੀਂ,
ਨਰਸਿਮਹਾ ਰਾਓ ਬਣ ਗਏ, ਇੱਕ ਮਿੰਟ, ਨਰਸਿਮਹਾ ਰਾਓ ਬਣ ਗਏ ਪ੍ਰਧਾਨ ਮੰਤਰੀ, he was not member of parliament.
ਮੈਂ ਆਉਣਾ ਜੀ। ਜੀ
ਉਹਨੇ ਬਾਅਦ ਚੋਣ ਲੜੀ ਤੇ ਆਂਧਰਾ ਪ੍ਰਦੇਸ਼ ਦੀਆਂ ਪਾਰਟੀਆਂ ਨੇ ਉਹਨਾਂ ਦੇ ਮੁਕਾਬਲੇ ਕੋਈ ਬੰਦਾ ਨਹੀਂ ਖੜਾ ਕੀਤਾ।
ਕੈਂਡੀਡੇਟ ਨਹੀਂ ਲਾਇਆ ਸੀ,
ਜੀ।
ਇਹ ਇੱਕ ਉਹਨਾਂ ਦੀ ਇੱਕ ਕਹਿ ਲਓ ਤੁਸੀਂ ਇੱਕ ਮਾਣ ਕਹਿ ਲਓ ਜਾਂ ਕਹਿ ਲਓ, ਤੁਸੀਂ ਕਿਹੜੇ ਮੂੰਹ ਨਾਲ ਮਨਮੋਹਨ Singh ਨਾਲ ਮੁਕਾਬਲਾ ਕਰੋਗੇ?
ਕਿਉਂਕਿ ਆਂਧਰਾ ਨੂੰ ਪਹਿਲੀ ਵਾਰ ਪਹਿਲੀ ਆਂਧਰਾ ਦੇ ਵਿੱਚੋਂ ਪਹਿਲੀ ਵਾਰ ਪ੍ਰਧਾਨ ਮੰਤਰੀ ਬਣਿਆ ਸੀ ਔਰ ਪ੍ਰਧਾਨ ਮੰਤਰੀ ਆਫਟਰ ਦੀ ਇਲੈਕਸ਼ਨ ਹੋਇਆ ਸੀ।
ਇਹ ਵੀ ਪਹਿਲੀ ਵਾਰੀ ਬਣੇ ਨਾ।
ਸੁਣ ਲਓ ਜੀ, ਆਫਟਰ ਦੀ ਇਲੈਕਸ਼ਨ ਹੋਇਆ ਸੀ। ਉਸ ਵੇਲੇ ਜਿਸ ਵੇਲੇ ਉਹਨਾਂ ਦੀ ਪਾਰਟੀ ਮੈਜੋਰਟੀ ਚ ਆ ਗਈ ਸੀ ਤਾਂ ਪਤਾ ਹੀ ਸੀ ਪ੍ਰਧਾਨ ਮੰਤਰੀ ਬਣਨਾ ਬਣਨਾ, ਇਸ ਕਰਕੇ ਉਹਦੇ ਅਗੇਂਸਟ ਕੈਂਡੀਡੇਟ ਖੜਾ ਕੀਤਾ
ਚਲੋ ਕੰਪੈਰੀਜ਼ਨ ਮੈਂ
ਇਹ ਭੁੱਲ ਗਏ, ਇੰਦਰ ਕੁਮਾਰ ਗੁਜਰਾਲ ਨੂੰ ਵੀ ਅਸੀਂ ਸਪੋਰਟ ਕੀਤੀ ਸੀ, ਕੋਈ ਨਹੀਂ ਸੀ
ਸੀ।
ਸਾਰਿਆਂ ਨੇ ਕੀਤੀ ਸੀ,
ਖੜਾਇਆ,
ਹਾਂ,
ਚਲੋ ਸਾਰਿਆਂ ਨੇ ਕੀਤੀ ਸੀ, ਮੈਂ ਸਾਰਿਆਂ ਨੇ ਕੀਤੀ ਸੀ।
ਭੁੱਲ ਗਏ ਹੋ ਤੁਸੀਂ।
ਉਹਨਾਂ ਦਾ ਪੁੱਤਰ ਪਰ ਹਾਰ ਗਿਆ ਸੀ ਬਾਅਦ ਚ, ਜਲੰਧਰ, ਇੰਦਰ ਕੁਮਾਰ ਗੁਜਰਾਲ। ਮੈਨੂੰ ਇਹ ਦੱਸੋ ਕਿ ਜੀ ਉਹ ਰਾਜ ਸਭਾ
ਅਕਾਲੀ ਦਲ ਨੇ ਮੈਂਬਰ ਪਾਰਲੀਮੈਂਟ ਰੱਖਿਆ ਹੋਇਆ ਹੈ,
ਔਰ ਰਾਜ ਸਭਾ ਦੇ ਮੈਂਬਰ ਹੈ ਅਕਾਲੀ।
ਬੀਜੇਪੀ ਨੇ ਤਾਂ ਨਹੀਂ ਬਣਾਇਆ।
ਰੱਖਿਆ ਮਾਲ ਪੂਰਾ ਰੱਖਿਆ।
ਨਹੀਂ ਉਹ
ਅਸੀਂ
ਬੀਜੇਪੀ ਦਾ ਨਹੀਂ ਬਣਾਇਆ।
ਬੀਜੇਪੀ ਵਾਲੇ ਮਾਨ ਰੱਖਦੇ ਹੋ ਤੁਸੀਂ, ਅਡਵਾਨੀ ਸਾਹਿਬ ਦਾ ਵੀ ਬਹੁਤ ਰੱਖਿਆ।
ਹਾਂ,
ਮੈਨੂੰ ਇਹ ਦੱਸਿਓ ਧਵਨ ਸਾਹਿਬ ਕਿ ਆਰਥਿਕ ਨੀਤੀਆਂ ਪੱਖੋਂ ਨਰਿੰਦਰ ਮੋਦੀ ਦਾ ਔਰ ਮਨਮੋਹਨ Singh ਦਾ ਫਰਕ ਕੀ ਹੈ ਅਕਾਲੀ ਦਲ ਦੀ ਨਜ਼ਰ?
ਡੱਲਾ ਸਾਹਿਬ ਦੇਖੋ, ਮੈਂ ਦੱਸਦਾ ਹੁਣ, ਮੈਂ ਤੁਹਾਨੂੰ ਇਹ ਗੱਲ ਦੱਸਦਾ, ਜਿਸ ਵੇਲੇ ਤੋਂ ਬਾਅਦ
ਅਕਾਲੀ ਦਲ ਦੀ ਨਜ਼ਰ।
ਮੋਦੀ ਨੇ Punjab ਨੂੰ ਕੀ ਦਿੱਤਾ, ਮਨਮੋਹਨ Singh ਨੇ ਕੀ ਦਿੱਤਾ?
ਮੈਂ ਦੱਸਦਾ, ਆਹ ਦੇਖੋ ਸੜਕਾਂ ਤੇ ਜਾਲ ਵਿਛਿਆ ਹੈ, ਇਹ ਕਿਤੋਂ ਕੱਲ ਵਿਛਿਆ?
ਇਹ ਤਾਂ ਸਾਰੇ ਇਹਨਾਂ
ਕਿੱਥੋਂ
ਨਹੀਂ
National
ਸਾਰੇ 5 ਸਾਲ
ਨਹੀਂ
ਪਾਲਿਸੀ ਹੈ ਨਾ,
ਪੁਰਾਣੇ ਆ, ਹੁਣ ਤਾਂ
ਨਹੀਂ
ਇਹ ਉਹਨਾਂ ਦੀਆਂ
ਆਇਆ ਹੀ ਨਹੀਂ ਕੱਖ।
ਜੀ, ਆਹ ਸਾਰੀਆਂ ਸੜਕਾਂ ਹੁਣ ਬਣਾਈਆਂ
ਪਾਲਿਸੀਆਂ ਬਣੀਆਂ ਹੋਈਆਂ।
ਉਹ ਮਹਾਰਾਜ ਕਿਹੜੀਆਂ
ਜਿੰਨਾ ਮੈਂ National ਹਾਈਵੇ ਜਿੰਨੇ ਬਣੇ ਆ। ਅੱਜ ਕਿਹੜਾ ਰੁਕਿਆ, ਕਿਹੜਾ
ਰੁਕਿਆ ਪਿਆ 4 ਸਾਲ ਹੋ ਗਏ, 4.5 ਸਾਲ ਜਿਹੜਾ
ਉਹ ਨਹੀਂ
ਰੁਕਿਆ?
ਪਾਣੀਪਤ ਹਾਈਵੇ
ਨਹੀਂ, ਇਹ ਵੈਸੇ ਕੰਮ ਜਿਹੜਾ ਹੈਗਾ ਸੜਕਾਂ
ਨਹੀਂ ਨਹੀਂ
4.5 ਸਾਲ ਹੋ ਗਏ।
ਦਾ, ਇਹ ਵਾਜਪਾਈ ਵੇਲੇ ਸ਼ੁਰੂ ਹੋਇਆ, ਮਨਮੋਹਨ Singh ਵੇਲੇ ਵੀ ਚੱਲਦਾ ਰਿਹਾ।
ਹਾਂ ਹਾਂ,
ਨਹੀਂ ਨਹੀਂ, ਪਰ ਜੋ ਤੇਜ਼ੀ ਨਾਲ ਆਰਥਿਕ ਗੱਲ ਸੁਣੋ, ਜਿਸ ਜਿਹੜੀ
ਮੈਂ ਆਰਥਿਕ ਨੀਤੀਆਂ ਦਾ, ਆਰਥਿਕ ਇਕਨੋਮੀ, ਡਾਲਰ ਦੇਖ ਲਓ 71 72 ਤੇ ਆ ਗਿਆ।
ਨਹੀਂ ਨਹੀਂ, ਇਕਨੋਮੀ ਤਾਂ ਡਿਵੈਲਪ ਕਰੂਗੀ ਨਾ ਜੀ ਜੇ ਤੁਹਾਡੇ ਇਨਫਰਾਸਟ੍ਰਕਚਰ ਹੋਊਗਾ।
ਪੈਟਰੋਲ ਕਿੱਥੇ ਪਹੁੰਚ ਗਿਆ, ਡੀਜ਼ਲ ਕਿੱਥੇ ਪਹੁੰਚ ਗਿਆ।
ਇਨਫਰਾਸਟ੍ਰਕਚਰ ਦੇ ਲਈ ਪੂਰਾ ਇਸ ਸਰਕਾਰ ਨੇ ਪੈਸਾ ਖਰਚਿਆ ਔਰ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਲੈ ਕੇ ਆਏ ਆ। ਇਹ ਕੋਈ ਇਹਦੇ ਚ ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਕਿ
ਜੀਐਸਟੀ ਬਾਰੇ ਦੱਸੋ ਕੀ ਹੈ?
ਦੇਖੋ, ਮੈਨੂੰ ਤਾਂ ਬੁਲਟ ਟ੍ਰੇਨ ਵੀ ਮੈਨੂੰ ਹਾਲੇ ਤਾਂ ਮੈਨੂੰ ਮੇਰੀ ਗੱਲ
ਦੇਖੋ ਜੀਐਸਟੀ ਨਾ ਡੱਲਾ ਸਾਹਿਬ, ਆਪ ਰਾਜ ਸਾਹਿਬ ਨੇ ਕਿਹਾ ਜੀਐਸਟੀ ਜਿਹੜਾ ਲਗਾਇਆ ਟੈਕਸ, ਇਹ ਲੱਗਣਾ ਚਾਹੀਦਾ ਸੀ। ਇਹ ਡੈਫੀਨੇਟਲੀ ਥੋੜਾ ਕਿਤੇ ਕਿ ਗਲਤੀਆਂ ਇੰਪਲੀਮੈਂਟੇਸ਼ਨ ਦੇ ਵਿੱਚ ਫਰਕ ਪੈ ਗਿਆ ਹੋਵੇ, ਪਰ ਅੱਜ ਵਪਾਰੀ ਖੁਸ਼ ਆ ਔਰ ਵਪਾਰੀ ਟੈਕਸ ਦੇ ਕੇ ਇਸ ਨੂੰ ਇਹ ਸਮਝਦਾ ਕਿ ਸਹੀ ਸਹੀ ਪਾਲਿਸੀ ਆਈ ਆ।
ਜੀ।
ਜਿਸ ਵੇਲੇ ਨਵੀਂ ਪਾਲਿਸੀ ਸੀ ਉਹਨੂੰ ਲੱਭਾ ਹੋਊਗਾ ਲੱਗ ਰਿਹਾ ਸੀ, ਅੱਜ ਦੇ ਦਿਨ ਦੇ ਵਿੱਚ ਹਰ ਵਪਾਰੀ ਖੁਸ਼ ਆ ਜੀਐਸਟੀ ਤੋਂ।
ਜੀ ਚਲੋ, ਮੈਂ Punjab 'ਚ ਬੈਠਾ ਨਾ, ਮੈਨੂੰ ਜਦੋਂ ਬੁਲਟ ਟ੍ਰੇਨ ਦਾ ਮੋਦੀ ਸਾਹਿਬ ਦਾ ਜ਼ਿਕਰ ਆਉਂਦਾ ਤੇ ਮੈਨੂੰ Sukhbir ਦੀ ਮੈਟਰੋ ਵੀ ਯਾਦ ਆ ਜਾਂਦੀ ਲੁਧਿਆਣੇ ਵਾਲੀ।
ਪਾਣੀ 'ਚ ਬੱਸਾਂ ਚਲਾਈਆਂ।
ਤੁਹਾਡੀ ਟਿੱਪਣੀ ਆਰਥਿਕ ਨੀਤੀਆਂ ਪੱਖੋਂ, ਆਖਰੀ ਟਿੱਪਣੀ, ਮੇਰੇ ਕੋਲ ਵਕਤ ਦੀ ਕਮੀ।
ਮੈਂ ਡੱਲਾ ਜੀ ਸਿਰਫ ਦੋ ਗੱਲਾਂ ਕਹੂੰਗਾ, ਕਿਉਂਕਿ ਤੁਹਾਡੇ ਵੀ Channel ਦੇ ਉੱਤੇ ਅਸਲ ਦੇ ਵਿੱਚ ਕੀ ਹੈ, ਮੇਰੇ ਕਾਬਿਲ ਦੋਸਤ ਨੇ ਵੀ ਕਿਹਾ, ਮੈਂ ਕਹਿੰਦਾ ਵਾਕਈ ਮੋਦੀ ਜੀ ਐਸੀ ਗ੍ਰੇਟ ਪਰਸਨੈਲਿਟੀ, ਉਹਨਾਂ ਵਰਗਾ ਦੂਜਾ ਕੋਈ ਹੋ ਹੀ ਨਹੀਂ ਸਕਦਾ ਨਾ, ਬਿਲਕੁਲ, ਕਿਉਂਕਿ ਇੱਡਾ ਵੱਡਾ ਜੁਮਲੇਬਾਜ਼ ਜਿਹਨੂੰ ਦੁਨੀਆ ਨੇ ਬੜੀ ਮਾਨ ਸਤਿਕਾਰ ਨਾਲ ਪ੍ਰਧਾਨ ਮੰਤਰੀ ਦੀ ਕੁਰਸੀ ਦਿੱਤੀ, ਉਹ 4.5 ਸਾਲ ਕਹਿੰਦੇ ਨਾ ਵੀ ਜਦੋਂ ਇੱਕ ਬੱਚਾ ਬੜੇ ਉਹਨਾਂ ਹਾਲਾਤਾਂ 'ਚ ਘਰ ਦੇ ਵਿੱਚ ਰਿਹਾ ਹੁੰਦਾ, ਮਾਪਿਓ ਨੇ ਜ਼ਿਆਦਾ ਘੁੰਮਣ ਨਹੀਂ ਦਿੱਤਾ ਉਹਨੂੰ, ਕੁਝ ਨਹੀਂ ਹੈ, ਜਦੋਂ ਤੁਸੀਂ ਉਹਨੂੰ ਬਾਹਰ ਕੱਢਦੇ ਹੋ ਨਾ, ਉਹ ਸਮਝਣ ਦੀ ਬਜਾਏ ਸਾਰੇ ਪਾਸੇ ਸਾਈਕਲ ਲੈ ਕੇ ਚੱਕਰ ਹੀ ਕੱਢਦਾ ਰਹਿੰਦਾ ਵੀ ਹੈ ਕੀ ਆ।
ਲੀਡਰ
ਉਹ ਹਾਲ ਮੋਦੀ ਦਾ ਹੋਇਆ। ਅਮਰੀਕਾ ਨੇ ਵੀਜ਼ਾ ਨਹੀਂ ਦਿੱਤਾ, ਉਹਨਾਂ ਨੇ 4 ਸਾਲ 10 ਮਹੀਨੇ ਦੁਨੀਆ ਘੁੰਮਣ ਨੂੰ ਲਾਤਾ ਵੀ ਮੈਂ ਦੇਖ ਲਵਾਂ ਹੈ ਕੀ ਹੈ, ਦੇਸ਼ ਦਾ ਧਿਆਨ ਹੀ ਨਹੀਂ ਦਿੱਤਾ।
ਨਹੀਂ, ਚਲੋ ਦੇਸ਼ ਦੇ ਕੰਮ ਵੀ ਕੀਤੇ ਉਹਨਾਂ ਨੇ।
ਨਹੀਂ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣ, ਦੇਸ਼ 'ਚ ਬੜੀ ਵੱਡੀ ਉਹਨਾਂ ਦੀ, ਦੇਸ਼ 'ਚ ਉਹ ਦੇਸ਼ 'ਚ ਬੜੀ ਵੱਡੀ ਦੇ, ਦੇਸ਼ 'ਚ ਬੜੀ ਵੱਡੀ ਦੇ, ਦੇਸ਼ 'ਚ ਬੜੀ ਵੱਡੀ,
ਸਾਡੇ ਵਾਲੇ ਤਾਂ ਸਾਈਕਲ ਲੈ ਕੇ ਘੁੰਮਦਾ, ਤੁਹਾਡੇ ਵਾਲਾ ਅੰਦਰੋਂ ਨਹੀਂ ਨਿਕਲਦਾ। ਆ Captain Amrinder Singh ਨੂੰ ਦੇਖ ਲਓ, ਲੱਭਦਾ ਹੀ ਨਹੀਂ ਕਿਸੇ ਨੂੰ, ਨਾ ਐਮਐਲਏ ਨਾ ਮਿਨਿਸਟਰ ਨੂੰ, ਨਾ ਲੈਣੀ ਨਾ ਦੇਣੀ।
ਚਲੋ ਇੱਕ ਇੱਕ ਕਰਕੇ, ਇੱਕ ਇੱਕ ਕਰਕੇ।
ਦੇਸ਼ 'ਚ ਬੜੀ ਵੱਡੀ ਦੇਣ ਹੈ,
ਨਹੀਂ, ਜਦੋਂ ਤੁਹਾਡੀ ਵਾਰੀ ਆਊਗੀ ਫੇਰ ਪੜਾਸ ਕੱਢਿਓ।
ਸੁਰੇਸ਼ ਕੁਮਾਰ ਜੀ ਤੋਂ ਇਲਾਵਾ ਕਿਸੇ ਨੂੰ ਹੱਥ ਨਹੀਂ ਕਰਦੇ।
ਦੇਸ਼ 'ਚ ਬੜੀ ਵੱਡੀ ਉਹਨਾਂ ਦੀ ਦੇਣ ਹੈ। ਪਹਿਲਾਂ ਤਾਂ ਨੋਟਬੰਦੀ ਕਰਕੇ ਇੰਨੇ ਲੋਕਾਂ ਨੂੰ ਖੁਦਕੁਸ਼ੀ ਲਈ ਮਜਬੂਰ ਕੀਤਾ, ਇਹ ਬੜੀ ਵੱਡੀ ਦੇਣ ਹੈ ਉਹਨਾਂ ਦੀ, ਠੀਕ ਹੈ। ਫਿਰ ਜੀਐਸਟੀ ਨੂੰ ਕਰਕੇ ਛੋਟੇ ਵਪਾਰੀਆਂ ਨੂੰ ਖਤਮ ਕਰਤਾ, ਵੱਡੇ ਪੂੰਜੀਪਤੀਆਂ ਨੂੰ ਉਹਨਾਂ ਨੇ ਸਤਿਕਾਰ ਦਿੱਤਾ। ਸੈਕੰਡਲੀ ਦੂਸਰੀ ਮੇਰੀ ਨਹੀਂ ਮੇਰੀ ਗੱਲ ਸੁਣੋ, ਅੱਜ ਪ੍ਰੋਫੈਸਰ ਸਾਹਿਬ ਨੇ ਵੀ ਕਿਹਾ ਆਰਟੀਆਈ ਕਾਨੂੰਨ, ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ, ਆਰਟੀਆਈ ਦਾ ਕਾਨੂੰਨ ਡਾਕਟਰ ਮਨਮੋਹਨ Singh ਦੀ ਸਰਕਾਰ ਲੈ ਕੇ ਆਈ ਸੀ।
ਖਤਮ ਕਰੋ ਬਸ ਕੰਪੈਰੀਜ਼ਨ ਕਰਕੇ ਆਰਥਿਕ ਨੀਤੀਆਂ ਪੱਖੋਂ।
ਅੱਜ Punjab ਦਾ ਬੱਚਾ ਬੱਚਾ, ਕੋਈ ਵੀ ਨੌਜਵਾਨ ਸਾਥੀ, ਕਾਲਜ ਦਾ ਸਟੂਡੈਂਟ ਹੈ, ਕੋਈ ਵੀ ਹੈ, ਦੁਨੀਆ ਭਰ ਦੇ ਦੇਸ਼ਾਂ 'ਚ ਬੈਠੇ ਤੁਹਾਡੇ Channel ਰਾਹੀਂ ਲੋਕ ਜਿਹੜੇ ਦੇਖਦੇ ਆਰਟੀਆਈ ਰਾਹੀਂ ਪੁੱਛ ਸਕਦੇ ਆ ਵੀ ਡਾਕਟਰ ਮਨਮੋਹਨ Singh ਦੀ ਸਰਕਾਰ ਨੇ Punjab ਨੂੰ ਕੀ ਦਿੱਤਾ ਹੈ ਤੇ ਨਰਿੰਦਰ ਮੋਦੀ ਦੀ ਸਰਕਾਰ ਨੇ ਕੀ ਦਿੱਤਾ ਹੈ। ਸੱਚਾਈ ਸਭ ਦੇ ਸਾਹਮਣੇ ਆ ਜਾਏਗੀ,
ਚਲੋ, ਇਹ ਤੇ ਆਰਟੀਆਈ ਲਾਉਣੀ
ਡੱਲਾ ਜੀ, ਡੱਲਾ ਜੀ, ਡੱਲਾ ਜੀ, ਅਸੀਂ ਧੰਨਵਾਦੀ ਹਾਂ ਮਨਮੋਹਨ Singh ਜੀ ਨੇ ਆਰਟੀਆਈ ਦੀ, ਆਰਟੀਆਈ ਤੋਂ ਸੀਡਬਲਯੂ ਨਿਕਲਿਆ ਸੀ, ਆਰਟੀਆਈ ਨੇ ਹੀ ਕਾਮਨਵੈਲਥ ਘੁਟਾਲਾ ਕੱਢਿਆ ਸੀਗਾ।
ਸੱਚਾਈ ਸਭ ਦੇ ਸਾਹਮਣੇ ਆ ਜਾਏਗੀ। ਤੇ ਕੋਰਟ ਨੇ ਬਰੀ ਕੀਤੇ ਆ, ਕੋਰਟ ਨੇ ਬਰੀ ਕੀਤੇ ਆ,
ਉਹ ਇਹ ਭੁੱਲ ਜਾਂਦੇ ਨੇ, ਦੂਸਰੇ ਪਾਸੇ ਨੂੰ ਤੁਰ ਪੈਂਦੇ।
ਉਹ ਸਾਰੇ ਬਰੀ ਹੋ ਗਏ।
ਕੋਰਟ ਨੇ ਬਰੀ ਕੀਤੇ ਆ।
ਚਲੋ ਚਲੋ ਚਲੋ, ਸਾਰਿਆਂ ਦਾ ਆਪਣਾ ਆਪਣਾ ਪੱਖ ਹੋ ਗਿਆ।
ਉਹ 'ਚ ਮਨਮੋਹਨ Singh ਦਾ ਮੇਰੇ ਕੋਈ ਹੱਥ ਵੀ ਨਹੀਂ ਸੀਗਾ।
ਚਲੋ, ਮੈਂ ਇੱਕ ਆਖਰ ਛੋਟੀ ਛੋਟੀ ਟਿੱਪਣੀ ਲਵਾਂਗਾ। ਤਾਂ ਸਾਹਿਬ, ਚਰਨਜੀਤ Singh ਅਟਵਾਲ ਪਹਿਲਾਂ ਫਤਿਹਗੜ੍ਹ ਸਾਹਿਬ ਤੋਂ ਲੜਦੇ ਸੀ, ਜਲੰਧਰ ਲੈ ਕੇ ਚੱਲੇ ਹੋ। ਬੀਬੀ ਜਗੀਰ ਕੌਰ ਨੂੰ ਵੀ ਲੜਾਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ
ਨਹੀਂ, ਜੋ ਦੇਖੋ, ਚਰਨ Singh ਅਟਵਾਲ ਪਹਿਲਾਂ ਵੀ ਐਮਪੀ ਰਹੇ ਫਿਲੌਰ ਤੋਂ।
ਜੀ।
ਅੱਜ ਇਹ ਨਹੀਂ ਨਹੀਂ ਨਹੀਂ, ਮੈਂ ਦੱਸਦਾ, ਐਜ਼ ਏ ਡਿਪਟੀ ਸਪੀਕਰ ਵੀ ਰਹੇ ਆ ਲੋਕ ਸਭਾ ਦੇ ਔਰ ਫਿਲੌਰ ਕਨਸਟੀਚੁਐਂਸੀ ਤੋਂ ਐਮਪੀ ਰਹੇ ਆ।
ਡਿਪਟੀ ਸਪੀਕਰ ਰਹੇ ਲੋਕ ਸਭਾ ਦੇ, ਜਦੋਂ ਨੋਟ ਲਹਿਰਾਏ ਗਏ ਸੀ ਉਦੋਂ ਉਹਨਾਂ ਨੇ ਜ਼ਿੰਮੇਵਾਰੀ ਨਿਭਾਈ ਸਪੀਕਰ ਦੀ।
ਅੱਜ ਬਹੁਤ ਜ਼ਿਆਦਾ ਹਿੱਸਾ ਜਿਹੜਾ ਫਿਲੌਰ ਕਨਸਟੀਚੁਐਂਸੀ ਦਾ ਸੀ, ਉਹ ਜਲੰਧਰ ਦੇ ਵਿੱਚ ਆ ਗਿਆ, ਤਾਂ ਕੋਈ ਐਸੀ ਗੱਲ ਨਹੀਂ, ਉਹ ਉਹਨਾਂ ਦੀ ਪੁਰਾਣੀ ਸੀਟ ਆ ਤੇ ਅਕਾਲੀ ਦਲ ਅਗਰ ਉੱਥੋਂ ਲੜਾ ਰਿਹਾ ਤਾਂ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਜਿੱਤ ਹਾਰ ਜਿਹੜੀ ਹੈ ਨਾ, ਇਹ ਹਜੇ ਜਿਹੜਾ ਬੜਾ ਟਾਈਮ ਹੈ, ਮੈਂ ਇਹਦੇ ਤੇ ਕਮੈਂਟ ਨਹੀਂ ਕੋਈ ਕਰ
ਜਗੀਰ ਕੌਰ ਬੀਬੀ ਜੱਜੂਗੀ ਖਡੂਰ ਸਾਹਿਬ ਤੋਂ
ਇਹ ਦੂਰ ਦੀ ਪਾਰਟੀ ਹੈ ਜੀ।
ਸਕਦਾ। ਤੇ ਹਜੇ ਤਾਂ ਇਹ ਵੀ ਨਹੀਂ ਪੱਕਾ ਕਿ ਕਿਹੜੇ ਕੈਂਡੀਡੇਟ ਹੋਏ ਆ। ਇਹ ਤੁਸੀਂ ਦੱਸ ਰਹੇ ਹੋ ਕਿ ਉੱਥੋਂ ਬੀਬੀ ਜਗੀਰ ਕੌਰ ਵੀ ਲੜ ਰਹੇ, ਤੇ ਜੇ ਲੜ ਰਹੇ ਤਾਂ ਪਾਰਟੀ ਨੇ ਮਜ਼ਬੂਤ ਕੈਂਡੀਡੇਟ ਦੇਖ ਕੇ ਉੱਥੇ ਲੜਾਣਾ, ਤੇ ਸਾਨੂੰ ਪੂਰੀ ਉਮੀਦ ਆ ਕਿ ਪਾਰਟੀ ਉੱਥੇ ਲੜਾਊਗੀ, ਪੂਰਾ ਜੀ ਜਾਨ ਲਾ ਕੇ ਸਾਡੇ ਵਰਕਰ ਉਹਨਾਂ ਨੂੰ ਜਿਤਾ ਕੇ ਲੈ ਕੇ ਆਉਣਗੇ।
ਜੀ, ਚਰਚਾਵਾਂ ਨੇ ਜੀ। ਜੀ ਚਲੋ, ਬਹੁਤ ਬਹੁਤ ਧੰਨਵਾਦ। ਵਕਤ ਦੀ ਥੋੜੀ ਜਿਹੀ ਕਮੀ ਹੈ। ਔਜਲਾ ਸਾਹਿਬ, ਤੁਹਾਡਾ ਧੰਨਵਾਦ,
ਧੰਨਵਾਦ ਜੀ, ਨਮਸਕਾਰ।
ਭੂਸ਼ਣ ਸਾਹਿਬ ਦਾ ਵੀ ਧੰਨਵਾਦ, ਧਵਨ ਸਾਹਿਬ ਤੁਹਾਡਾ ਔਰ ਵਰੁਣ ਮਹਿਤਾ ਜੀ ਤੁਹਾਡਾ ਵੀ।
ਜੈ ਜੈ ਮਾਤਾ।
ਸੋ ਆਉਂਦੇ ਦਿਨਾਂ ਦੇ ਵਿੱਚ ਵੀ ਇਹ ਸਾਰੇ ਪੁਆਇੰਟਸ ਤੇ ਅਸੀਂ ਲਗਾਤਾਰ ਗੱਲ ਕਰਾਂਗੇ ਔਰ ਸਿੱਟ ਉੱਪਰ ਵੀ ਆਉਂਦੇ ਦਿਨਾਂ ਦੇ ਵਿੱਚ ਗੱਲ ਕਰਾਂਗੇ ਕਿ ਸਿੱਟ 'ਚ ਸੁਮੇਧ ਸੈਣੀ ਦੀ ਪੁੱਛਗਿੱਛ ਦੇ ਵਿੱਚ ਨਿਕਲਿਆ ਕੀ ਹੈ ਤੇ ਸੁਮੇਧ ਸੈਣੀ ਤੋਂ ਬਾਅਦ ਹੁਣ ਗ੍ਰਿਫਤਾਰੀ ਕਿਸ ਦੀ ਹੋਣੀ ਹੈ, ਕਿਉਂ ਹੋਣੀ ਹੈ, ਕਦੋਂ ਹੋਣੀ ਹੈ। ਸਾਰੇ ਸਵਾਲਾਂ ਤੇ ਨਜ਼ਰ ਰੱਖਾਂਗੇ। ਬਹੁਤ ਧੰਨਵਾਦ।